ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਲੋਕਤੰਤਰ ਦਾ ਅਰਥ, ਲੋਕਤੰਤਰ ਦੀ ਪਰਿਭਾਸ਼ਾ ਤੇ ਇਸ ਦੇ ਜਿਹੜੇ ਕਿ ਸਵਸਥ ਲੋਕਮਤ ਦੇ ਲਈ ਕੀ ਕੀ ਜ਼ਰੂਰੀ ਸ਼ਰਤਾਂ ਨੇ, ਠੀਕ ਹੈ, ਤੇ ਲੋਕਤੰਤਰ ਦੀਆਂ ਜਿਹੜੇ ਕੀ ਕੀ ਵਿਸ਼ੇਸ਼ਤਾਵਾਂ ਨੇ, ਦੋਨੋਂ ਤਰੀਕੇ ਦਾ ਆਪਾਂ ਕੁਐਸਚਨ ਕਰਾਂਗੇ। ਲੋਕਤੰਤਰ ਕੀ ਹੈ, ਲੋਕਤੰਤਰ ਦੀਆਂ ਕਿਸਮਾਂ, ਲੋਕਤੰਤਰ ਦੀਆਂ ਵਿਸ਼ੇਸ਼ਤਾਵਾਂ ਤੇ ਸਵਸਥ ਲੋਕਤੰਤਰ, ਸਵਸਥ ਲੋਕਮਤ ਦੇ ਨਿਰਮਾਣ ਦੇ ਵਿੱਚ ਕਿਹੜੇ ਕਿਹੜੇ ਜ਼ਰੂਰੀ ਅਵਸਥਾਵਾਂ ਨੇ ਜਾਂ ਸ਼ਰਤਾਂ ਨੇ। ਹਾਂਜੀ, ਲੋਕਤੰਤਰ। ਲੋਕਤੰਤਰ ਦਾ ਸ਼ਬਦੀ ਅਰਥ ਕੀ ਹੈ? ਲੋਕਤੰਤਰ ਨੂੰ ਅੰਗਰੇਜ਼ੀ ਵਿੱਚ ਆਪਾਂ ਕਹਿੰਦੇ ਹਾਂ ਡੈਮੋਕ੍ਰੇਸੀ। ਡੈਮੋਕ੍ਰੇਸੀ ਤੇ ਡੈਮੋਕ੍ਰੇਸੀ ਜਿਹੜੇ ਦੋ ਸ਼ਬਦਾਂ ਦੇ ਮੇਲ ਤੋਂ ਬਣਿਆ ਗ੍ਰੀਕ ਭਾਸ਼ਾ ਦੇ, ਡੀਮੋਸ ਅਤੇ ਕ੍ਰੇਟੀਆ। ਡੀਮੋਸ ਦਾ ਅਰਥ ਹੈਗਾ ਪਰਜਾ ਜਾਂ ਲੋਕ ਤੇ ਕ੍ਰਾਈਟੇਰੀਆ ਦਾ ਅਰਥ ਹੈਗਾ ਸ਼ਾਸਨ। ਤਾਂ ਆਪਾਂ ਕਹਿ ਸਕਦੇ ਹਾਂ ਕਿ ਪਰਜਾ ਦਾ ਸ਼ਾਸਨ ਜਾਂ ਜਨਤਾ ਦੇ ਹੱਥਾਂ ਵਿੱਚ ਸ਼ਾਸਨ ਦੀ ਬਾਗਡੋਰ ਨੂੰ ਆਪਾਂ ਕੀ ਕਹਿੰਦੇ ਹਾਂ? ਲੋਕਤੰਤਰ। ਤਾਂ ਲੋਕਤੰਤਰ ਦੀ ਪਰਿਭਾਸ਼ਾ ਇੱਕ ਤਾਂ ਬਹੁਤ ਜ਼ਿਆਦਾ ਇਹ ਮਤਲਬ ਕਿ 6th class 'ਚ ਆਪਾਂ ਕਰਦੇ ਆ ਜਾਂਦੇ। ਇਬਰਾਹਿਮ ਲਿੰਕਨ ਦੇ ਅਨੁਸਾਰ ਲੋਕਤੰਤਰ ਕੀ ਹੈ? ਲੋਕਤੰਤਰ ਜਨਤਾ ਦਾ, ਜਨਤਾ ਦੁਆਰਾ, ਜਨਤਾ ਲਈ ਸ਼ਾਸਨ ਹੈ। ਤੇ ਇੱਕ ਤੁਸੀਂ ਸੀਲੇ ਦੀ ਕਰ ਲਓ, ਲੋਕਤੰਤਰ ਇਸ ਤਰ੍ਹਾਂ ਦਾ ਸ਼ਾਸਨ ਹੈ ਜਿਸ ਵਿੱਚ ਹਰ ਵਿਅਕਤੀ ਹਿੱਸਾ ਲੈਂਦਾ। ਤੇ ਪ੍ਰੋਫੈਸਰ ਡਾਈਸੀ ਦੇ ਅਨੁਸਾਰ ਵੀ ਈਜ਼ੀ ਹੈ ਕਿ ਲੋਕਤੰਤਰ ਇਸ ਤਰ੍ਹਾਂ ਦੀ ਸ਼ਾਸਨ ਪ੍ਰਣਾਲੀ ਜਿਸ ਵਿੱਚ ਸ਼ਾਸਕ ਵਰਗ ਸਮਾਜ ਦਾ ਜ਼ਿਆਦਾ ਭਾਗ ਹੋਵੇ, ਭਾਵ ਕਿ ਜਿਹਦੇ ਵਿੱਚ ਸਮਾਜ ਦੇ ਨਾਲ ਉਹ ਜ਼ਿਆਦਾ ਜਿਹੜੇ ਜੁੜਿਆ ਹੋਵੇ, ਜਿਹੜੇ ਪ੍ਰਤੀਨਿਧ ਨੇ ਉਹ ਜਨਤਾ ਚੁਣੇ। ਕਿਸੇ ਦੋ ਰਾਈਟਰ ਦੀ ਤੁਸੀਂ ਪਰਿਭਾਸ਼ਾਵਾਂ ਕਰ ਲੈਣੀਆਂ ਨੇ। ਹਾਂਜੀ, ਵਿਸ਼ੇਸ਼ਤਾਵਾਂ ਦੇ ਵਿੱਚ ਸਭ ਤੋਂ ਪਹਿਲਾਂ ਆ ਜਾਊਗਾ ਹੈਡਿੰਗ ਵੱਧ ਤੋਂ ਵੱਧ ਯਾਦ ਕਰਨੇ ਨੇ ਸਟੂਡੈਂਟਸ, ਤੁਹਾਡੇ ਹੈਡਿੰਗ ਵੱਧ ਤੋਂ ਵੱਧ ਯਾਦ ਹੋਣੇ ਚਾਹੀਦੇ ਨੇ। ਵਿਚਲਾ ਜਿਹੜਾ ਮਟੀਰੀਅਲ ਹੈ ਉਹਨੂੰ ਤੁਸੀਂ ਆਪਣੀ ਵਰਡਿੰਗ 'ਚ ਵੀ ਲਿਖ ਸਕਦੇ ਹੋ, ਜਿਵੇਂ ਤੁਹਾਨੂੰ ਸਮਝਾਉਂਗੀ ਥੋੜ੍ਹਾ ਵੀ ਚੱਲ ਜੂਗਾ, ਬਟ ਹੈਡਿੰਗ ਤੁਹਾਡੇ ਜ਼ਰੂਰ ਹੋਣੇ ਚਾਹੀਦੇ ਨੇ। ਹਾਂਜੀ, ਜਨਤਾ ਦੀ ਪ੍ਰਭੂਸੱਤਾ। ਲੋਕਤੰਤਰ ਦੀ ਕੀ ਵਿਸ਼ੇਸ਼ਤਾ ਕਿ ਇਹਦੇ ਵਿੱਚ ਕਿਸ ਦੀ ਪ੍ਰਭੂਸੱਤਾ ਹੁੰਦੀ ਹੈ? ਜਨਤਾ ਦੀ, ਪਰਜਾ ਦੀ, ਲੋਕਾਂ ਦੀ। ਉਦਾਰਵਾਦੀ ਕਨਫਿਊਜ਼ ਨਹੀਂ ਹੋਣਾ, ਸਿੱਧਾ ਲੋਕਤੰਤਰੀ। ਲੋਕਤੰਤਰ ਦਾ ਮੂਲ ਸਿਧਾਂਤ ਕੀ ਹੈ? ਕਿ ਇਹ ਜਨਤਾ ਦੀ ਪ੍ਰਭੂਸੱਤਾ ਹੁੰਦੀ ਹੈ ਇਹਦੇ ਵਿੱਚ, ਕਿ ਰਾਜ ਦੀ ਸਰਵਉੱਚ ਸ਼ਕਤੀ ਕਿਸੇ ਇੱਕ ਵਿਅਕਤੀ ਜਾਂ ਕਿਸੇ ਇੱਕ ਸਮੂਹ ਕੋਲ ਨਹੀਂ ਹੁੰਦੀ, ਬਲਕਿ ਕਿਹਦੇ ਕੋਲ ਹੁੰਦੀ ਹੈ? ਜਨਤਾ ਕੋਲ। ਜਨਤਾ ਕੋਲ ਕਿਵੇਂ ਹੁੰਦੀ ਹੈ? ਜਿਵੇਂ ਹਰ 5 ਸਾਲ ਬਾਅਦ ਇਲੈਕਸ਼ਨ ਹੁੰਦੇ ਨੇ, ਠੀਕ ਹੈ, ਲੋਕ ਜਿਹਨਾਂ ਦੀ ਵੀ 18 ਸਾਲ ਏਜ ਹੁੰਦੀ ਹੈ, ਆਪਣੀ VOTING ਅਦਾ ਕਰਕੇ, ਆਪਣੀ ਵੋਟ ਪਾ ਕੇ ਜਿਹੜੇ ਆਪਣੇ ਪ੍ਰਤੀਨਿਧ ਨੂੰ ਚੁਣਦੇ ਨੇ, ਠੀਕ ਹੈ। ਫਿਰ ਅਤੇ ਜੇਕਰ ਜਿਹੜੇ ਮੌਜੂਦਾ ਸਰਕਾਰ ਵਧੀਆ ਕੰਮ ਨਹੀਂ ਕਰ ਰਹੀ ਤਾਂ ਵੀ ਉਹਨੂੰ ਜਿਹੜੇ ਕਿ ਹਟਾਉਣ ਦੇ ਵੀ ਜਿਹੜੇ ਕਿ ਹੈਗੇ ਨੇ, ਠੀਕ ਹੈ, ਅਨੁਛੇਦ।
ਕਾਰਜਵਿਧੀ। ਅਤੇ ਇਸ ਤੋਂ ਇਲਾਵਾ ਜਿਹੜੇ ਕਿ 5 ਸਾਲ ਬਾਅਦ ਜਿਹੜੇ ਕਿ ਆਪਾਂ ਆਪਣੇ ਪ੍ਰਤੀਨਿਧ ਨੂੰ ਜਿਹੜੇ ਕਿ VOTING ਦੇ ਦੁਆਰਾ ਚੇਂਜ ਕਰ ਸਕਦੇ ਹਾਂ। ਤਾਂ ਇਸ ਤਰੀਕੇ ਨਾਲ ਆਪਾਂ ਕਹਿ ਸਕਦੇ ਕਿ ਇਹ ਕਿਹਨਾਂ ਦੀ ਪ੍ਰਭੂਸੱਤਾ ਲੋਕਤੰਤਰ ਦੇ ਵਿੱਚ? ਜਨਤਾ ਦੀ। ਜਨਤਾ ਦੇ ਕੋਲ ਸ਼ਕਤੀ ਹੈ। ਸਭ ਤੋਂ ਵੱਧ ਸ਼ਕਤੀਸ਼ਾਲੀ ਲੋਕਤੰਤਰ ਦੇ ਵਿੱਚ ਕੌਣ ਹੁੰਦੀ ਹੈ? ਜਨਤਾ। ਅੱਗੇ ਹੈ ਜਨਤਾ ਦਾ ਸ਼ਾਸਨ। ਹਾਂਜੀ, ਲੋਕਤੰਤਰੀ ਸਿਧਾਂਤਾਂ ਦੇ ਅਨੁਸਾਰ ਲੋਕਤੰਤਰ ਦੇ ਵਿੱਚ ਕੀ ਹੈ? ਜਨਤਾ ਦਾ ਰਾਜ ਹੈ, ਠੀਕ ਹੈ। ਇੱਥੇ ਉਦਾਰਵਾਦੀ ਨਹੀਂ ਯਾਦ ਰੱਖਣਾ, ਲੋਕਤੰਤਰ ਯਾਦ ਰੱਖਣਾ। ਹਾਂਜੀ, ਜਨਤਾ ਦਾ ਸ਼ਾਸਨ ਕਿਵੇਂ ਹੁਣ ਇਹ? ਕਿਉਂਕਿ ਲੋਕਤੰਤਰ ਜਿਹੜੇ ਪ੍ਰਣਾਲੀ ਦੇ ਵਿੱਚ ਆਪਾਂ ਜਿਹੜੇ ਕਿ ਆਪਣੇ ਪ੍ਰਤੀਨਿਧਾਂ ਨੂੰ ਚੁਣਦੇ ਹਾਂ, ਠੀਕ ਹੈ, ਲੋਕ ਸਭਾ ਦੇ, ਰਾਜ ਵਿਧਾਨ ਸਭਾ ਦੇ ਆਪਾਂ ਪ੍ਰਤੀਨਿਧਾਂ ਨੂੰ ਚੁਣਦੇ ਹਾਂ, ਤਾਂ ਉਹਦੇ ਵਿੱਚ ਜਿਹੜੇ ਪ੍ਰਤੀਨਿਧ ਹੁੰਦੇ ਨੇ, ਆਪਾਂ ਨੇ ਖੁਦ ਚੁਣੇ ਹੋਏ ਹੁੰਦੇ ਨੇ, ਤਾਂ ਉਹ ਆਪਾਂ ਨੂੰ ਜਿਹੜੇ ਜਨਤਾ ਦੇ ਪ੍ਰਤੀ ਜਵਾਬਦੇਹ ਹੁੰਦੇ ਨੇ। ਉਹ ਆਪਣੇ ਕਿਸੇ ਵੀ ਕਾਰਜ ਦੇ ਲਈ ਜਿਹੜੇ ਚੁਣੇ ਹੋਏ ਪ੍ਰਤੀਨਿਧ ਨੇ, ਉਹ ਜਨਤਾ ਦੇ ਪ੍ਰਤੀ ਜਵਾਬਦੇਹ ਹੁੰਦੇ ਨੇ। ਉਹ ਜਿਹੜੇ ਕਿ ਜਨਤਾ ਨੂੰ ਮੁੱਖ ਰੱਖ ਕੇ ਆਪਣੇ ਕਾਰਜ ਜਿਹੜੇ ਕਿ ਨਿਰਮਾਣ ਕਰਦੇ ਨੇ ਕਾਰਜ ਨੀਤੀਆਂ ਦਾ, ਵੀ ਕਿਸ ਤਰੀਕੇ ਨਾਲ ਜਿਹੜੇ ਕਿ ਜਨਤਾ ਨੂੰ ਖੁਸ਼ ਰੱਖਿਆ ਜਾ ਸਕੇ। ਜਨਤਾ ਨੂੰ ਮੁੱਖ ਰੱਖ ਕੇ ਹੀ ਜਿਹੜੇ ਕਿ ਹਰ ਇੱਕ ਨਿਯਮ ਆ ਜਿਹੜੇ ਬਣਾਏ ਜਾਂਦੇ ਨੇ। ਹਾਂਜੀ, ਅੱਗੇ ਹੈ ਜਨਤਾ ਦਾ ਹਿੱਤ। ਹਾਂਜੀ, ਉਦਾਰਵਾਦੀ ਕੱਟ ਦੇਣਾ ਇਹ। ਲੋਕਤੰਤਰ ਦੇ ਵਿੱਚ ਸ਼ਾਸਨ ਜਨਤਾ ਦੇ ਹਿੱਤ ਲਈ ਹੀ ਚਲਾਇਆ ਜਾਂਦਾ। ਜਿਹੜਾ ਆਪਾਂ ਆਪਣੇ ਪ੍ਰਤੀਨਿਧ ਚੁਣਦੇ ਹਾਂ VOTING ਦੇ ਦੁਆਰਾ, ਤਾਂ ਜਿਹੜੇ ਉਹ ਪ੍ਰਤੀਨਿਧ ਨੇ, ਜਿਹੜੇ ਉਹ ਸ਼ਾਸਨ ਕਰਦੇ ਨੇ, ਤਾਂ ਉਹ ਆਪਣਾ ਸ਼ਾਸਨ ਜਨਤਾ ਨੂੰ ਮੁੱਖ ਰੱਖ ਕੇ ਹੀ ਚਲਾਉਂਦੇ ਨੇ, ਜਨਤਾ ਦੇ ਹਿੱਤ ਲਈ ਹੀ ਚਲਾਇਆ ਜਾਂਦਾ। ਅਤੇ ਲੋਕਤੰਤਰ ਆਮ ਹਿੱਤ ਦਾ ਸਾਧਨ ਹੈ। ਲਾਸਕੀ ਅਤੇ GDH ਕੋਲ, ਇਹ ਇਹਨਾਂ ਦੇ ਅਨੁਸਾਰ ਲੋਕਤੰਤਰ ਨੂੰ ਕਲਿਆਣਕਾਰੀ ਰਾਜ ਦੀ ਧਾਰਨਾ ਨਾਲ ਜੋੜਿਆ ਜਾਂਦਾ। ਲੋਕਤੰਤਰ ਨੂੰ ਕੀ ਕਿਹਾ ਜਾਂਦਾ ਕਿ ਇਹ ਕਲਿਆਣਕਾਰੀ ਰਾਜ ਹੈ, ਜਿਸ ਦੇ ਵਿੱਚ ਸਮਾਜ ਦੇ ਲੋਕਾਂ ਦਾ ਵੱਧ ਤੋਂ ਵੱਧ ਲੋਕ ਭਲਾਈ ਦੇ ਲਈ ਮੁੱਖ ਹੈ ਇਹ। ਅਤੇ ਆਧੁਨਿਕ ਉਦਾਰਵਾਦੀ ਲੋਕਤੰਤਰ ਲੋਕਾਂ ਦੇ ਆਰਥਿਕ, ਸਮਾਜਿਕ, ਨੈਤਿਕ ਵਿਕਾਸ ਦੇ ਵਿੱਚ ਲੱਗੇ ਹੋਏ ਨੇ। ਅੱਗੇ ਹੈਗਾ ਪ੍ਰਤੀਨਿਧੀ ਸਰਕਾਰ। ਹਾਂਜੀ, ਇਹ ਵੀ ਸਿੰਪਲ ਪੁਆਇੰਟ ਹੈ ਵੀ ਸਾਰੇ ਪੁਆਇੰਟ ਇੱਕੋ ਕਨਸੈਪਟ 'ਤੇ ਜੁੜੇ ਹੋਏ ਨੇ। ਪ੍ਰਤੀਨਿਧੀ ਸਰਕਾਰ ਕੀ ਹੈ? ਕਿ ਲੋਕਤੰਤਰ ਦੇ ਵਿੱਚ ਪ੍ਰਤੀਨਿਧੀ ਸਰਕਾਰ ਹੁੰਦੀ ਹੈ। ਪ੍ਰਤੀਨਿਧ ਕੀ ਹੁੰਦੇ ਨੇ? ਜਿਨ੍ਹਾਂ ਨੂੰ ਆਪਾਂ ਆਪਣੇ VOTING ਦੇ ਦੁਆਰਾ ਜਿਹੜਾ ਆਪਾਂ ਚੁਣਦੇ ਹਾਂ, ਠੀਕ ਹੈ। ਜਿਵੇਂ ਆਪਾਂ ਲੋਕ ਸਭਾ ਦੇ ਵਿੱਚ ਚੁਣਦੇ ਹਾਂ, ਰਾਜ ਵਿਧਾਨ ਸਭਾਵਾਂ ਦੇ ਵਿੱਚ ਆਪਾਂ VOTING ਅਦਾ ਕਰਕੇ ਆਪਾਂ ਆਪਣੇ ਪ੍ਰਤੀਨਿਧ ਚੁਣਦੇ ਹਾਂ। ਤਾਂ ਜਿਸ ਕਰਕੇ ਕੀ ਕਿਹਾ ਜਾਂਦਾ ਕਿ ਇਹ ਕੀ ਲੋਕਤੰਤਰ ਦੇ ਵਿੱਚ ਕੀ ਹੁੰਦੀ ਹੈ? ਪ੍ਰਤੀਨਿਧੀ ਸਰਕਾਰ ਹੁੰਦੀ ਹੈ। ਲੋਕ ਸ਼ਾਸਨ ਚਲਾਉਣ ਲਈ ਨਿਸ਼ਚਿਤ ਸਮੇਂ ਮਗਰੋਂ ਆਪਣੇ ਪ੍ਰਤੀਨਿਧ ਚੁਣਦੇ ਨੇ ਅਤੇ ਜਨਤਾ ਦੇ ਪ੍ਰਤੀਨਿਧ ਅਤੇ ਜਨਤਾ ਦੇ ਪ੍ਰਤੀਨਿਧ ਸ਼ਾਸਨ ਜਿਹੜੇ ਕਿ ਚਲਾਉਂਦੇ ਨੇ। ਜੇ ਪ੍ਰਤੀਨਿਧ ਜਨਤਾ ਦੀ ਭਲਾਈ ਲਈ ਕੰਮ ਨਹੀਂ ਕਰਦੇ, ਤਾਂ ਜਨਤਾ ਆਪਣੇ ਪ੍ਰਤੀਨਿਧੀਆਂ ਨੂੰ ਚੇਂਜ ਕਰ ਸਕਦੀ ਹੈ ਨੈਕਸਟ ਟਾਈਮ ਆਪਣੇ VOTING ਦੇ ਦੁਆਰਾ। ਅੱਗੇ ਸ਼ਾਸਨ ਦੇ ਵਿੱਚ ਭਾਗ ਲੈਣ ਦਾ ਅਧਿਕਾਰ। ਹਾਂਜੀ, ਲੋਕਤੰਤਰ ਦੇ ਵਿੱਚ ਹਰ ਸ਼ਹਿਰੀ, ਹਰ ਪੇਂਡੂ ਨੂੰ ਸ਼ਾਸਨ ਦੇ ਵਿੱਚ ਹਿੱਸਾ ਲੈਣ ਦਾ ਅਧਿਕਾਰ ਹੁੰਦਾ। ਕਿਸ ਤਰੀਕੇ ਨਾਲ? ਜਦੋਂ ਉਹ 18 ਸਾਲ ਦਾ ਹੋ ਜਾਂਦਾ, ਆਪਣੀ ਵੋਟ ਅਦਾ ਕਰ ਸਕਦਾ, ਠੀਕ ਹੈ। ਅਤੇ ਇਸ ਤੋਂ ਇਲਾਵਾ ਜਿਹੜੇ 21 ਸਾਲ ਦੇ ਹੋ ਸਕਦੇ ਨੇ, ਉਹ ਜਦੋਂ ਆਪਣੇ ਜਿਹੜੇ ਕਿ ਸਰਪੰਚ ਦੀ ਚੋਣ ਲੜ ਸਕਦੇ ਨੇ। ਜਿਹੜੇ 25 ਸਾਲ ਦੇ ਹੁੰਦੇ ਨੇ, ਲੋਕ ਸਭਾ ਦੀ ਚੋਣ ਲੜ ਸਕਦੇ ਨੇ। 30 ਸਾਲ ਦੀ ਰਾਜ ਸਭਾ ਲਈ ਅਤੇ 35 ਸਾਲ ਲਈ ਰਾਸ਼ਟਰਪਤੀ ਦੀ ਚੋਣ ਲਈ। ਮਤਲਬ ਕਿ ਇਸ ਤਰੀਕੇ ਨਾਲ ਉਹ ਸ਼ਾਸਨ ਪੋਲੀਟੀਕਲ ਪ੍ਰਣਾਲੀ ਦੇ ਵਿੱਚ ਜਿਹੜੇ ਕਿ ਹਿੱਸਾ ਲੈ ਸਕਦੇ ਨੇ ਲੋਕਤੰਤਰੀ ਪ੍ਰਣਾਲੀ ਦੇ ਵਿੱਚ ਜਨਤਾ।
ਲੋਕ ਜਨਤਕ ਮਾਮਲੇ ਅਤੇ ਰਾਜਨੀਤਿਕ ਮਾਮਲੇ ਵਿੱਚ ਸਰਗਰਮ ਹਿੱਸਾ ਲੈਂਦੇ ਨੇ। ਅੱਗੇ ਹੈ ਜਨਤਕ ਬਾਲਗ ਵੋਟ ਅਧਿਕਾਰ। ਤੁਸੀਂ ਜਨਤਕ ਵੀ ਕੱਟ ਸਕਦੇ ਹੋ ਸਿੱਧਾ, ਬਾਲ ਵੋਟ ਅਧਿਕਾਰ। ਹਾਂਜੀ, ਲੋਕਤੰਤਰ ਦੇ ਵਿੱਚ ਬਾਲ ਮਤ ਅਧਿਕਾਰ ਪ੍ਰਚਲਿਤ ਹੁੰਦਾ। ਬਾਲ ਮਤ ਅਧਿਕਾਰ 'ਤੇ ਹੀ ਲੋਕ ਆਪਣੇ ਪ੍ਰਤੀਨਿਧਾਂ ਨੂੰ ਚੁਣਦੇ ਨੇ ਅਤੇ ਸਾਰੇ ਨਾਗਰਿਕਾਂ ਨੂੰ ਜਿਹੜੇ ਕਿ ਬਿਨਾਂ ਕਿਸੇ ਭੇਦਭਾਵ 'ਤੇ ਜਿਹੜੇ ਵੋਟ ਦਾ ਅਧਿਕਾਰ ਹੁੰਦਾ। ਲਿੰਗ, ਧਰਮ, ਜਾਤ, ਕਿਸੇ ਵੀ ਤਰੀਕੇ ਦਾ ਕੋਈ ਭੇਦਭਾਵ ਨਹੀਂ ਕੀਤਾ ਜਾਂਦਾ। ਭਾਰਤ, ਇੰਗਲੈਂਡ, ਅਮੈਰੀਕਾ, ਕੈਨੇਡਾ ਆਦਿ ਦੇ ਵਿੱਚ 18 ਸਾਲ ਦੇ ਨਾਗਰਿਕਾਂ ਨੂੰ ਵੋਟ ਦੇਣ ਦਾ ਅਧਿਕਾਰ ਆ ਅਤੇ ਭਾਰਤ ਦੇ ਵਿੱਚ ਪਹਿਲਾਂ ਇਹ ਜਿਹੜੇ ਕਿ ਵੋਟ ਦੇਣ ਦਾ ਅਧਿਕਾਰ 21 ਸਾਲ ਸੀ, ਬਟ 1988 ਦੇ ਵਿੱਚ ਜਿਹੜੇ ਸੋਧ ਕਰਕੇ ਜਿਹੜੀ 1999 'ਚ ਲਾਗੂ ਹੋਈ, ਜਿਹਦੇ ਅਕੋਰਡਿੰਗ ਏਜ ਆ ਜਿਹੜੀ ਕਿ 18 ਸਾਲ ਕਰ ਦਿੱਤੀ ਗਈ 61ਵੀਂ ਸੰਵਿਧਾਨਿਕ ਸੋਧ ਦੁਆਰਾ। ਅੱਗੇ ਹੈਗਾ ਸਮਾਨਤਾ। ਹਾਂਜੀ, ਲੋਕਤੰਤਰ ਦੇ ਵਿੱਚ ਕੀ ਹੁੰਦਾ ਕਿ ਸਾਰੇ ਲੋਕਾਂ ਨੂੰ ਸਮਾਨਤਾ ਦਾ ਅਧਿਕਾਰ ਹੁੰਦਾ, ਠੀਕ ਹੈ। ਸਮਾਨਤਾ ਦਾ ਅਧਿਕਾਰ, ਕਿਸੇ ਵੀ ਤਰੀਕੇ ਨਾਲ ਕਿਸੇ ਤਰ੍ਹਾਂ ਦਾ ਵਿਤਕਰਾ ਨਹੀਂ ਕੀਤਾ ਜਾਂਦਾ, ਨਾ ਧਰਮ ਦੇ ਆਧਾਰ 'ਤੇ, ਨਾ ਲਿੰਗ ਦੇ ਆਧਾਰ 'ਤੇ, ਨਾ ਜਾਤ ਦੇ ਆਧਾਰ 'ਤੇ, ਨਾ ਰੰਗ ਦੇ ਆਧਾਰ 'ਤੇ ਅਤੇ ਨਾ ਹੀ ਭਾਸ਼ਾ ਦੇ ਆਧਾਰ 'ਤੇ। ਕਿਸੇ ਨਾਲ ਕੋਈ ਭੇਦਭਾਵ ਨਹੀਂ ਕੀਤਾ ਜਾਂਦਾ। ਸਾਰਿਆਂ ਨੂੰ ਜਿਹੜੇ ਕਿ ਬਰਾਬਰ ਰਾਜਨੀਤਿਕ, ਸਮਾਜਿਕ, ਧਾਰਮਿਕ, ਆਰਥਿਕ ਜਿਹੜੇ ਕਿ ਸਮਾਨਤਾ ਹੁੰਦੀ ਹੈ। ਲੋਕਾਂ ਨੂੰ ਆਪਣੇ ਜੀਵਨ ਦਾ ਵਿਕਾਸ ਕਰਨ ਲਈ ਬਰਾਬਰ ਮੌਕੇ ਦਿੱਤੇ ਜਾਂਦੇ ਨੇ। ਹਾਂਜੀ, ਅਧਿਕਾਰ ਅਤੇ ਸੁਤੰਤਰਤਾਵਾਂ। ਜਿਹੜੇ ਲੋਕਤੰਤਰ ਹੁੰਦੀ ਹੈ, ਲੋਕਤੰਤਰ ਦੇ ਵਿੱਚ ਨਾਗਰਿਕਾਂ ਨੂੰ ਜਿਹੜੇ ਕਿ ਮੌਲਿਕ ਅਧਿਕਾਰ ਦਿੱਤੇ ਹੁੰਦੇ ਨੇ। ਜਿਵੇਂ ਭਾਰਤ ਦੇ ਵਿੱਚ ਆਪਾਂ ਨੂੰ ਜਿਹੜੇ ਕਿ 6 ਅਧਿਕਾਰ ਦਿੱਤੇ ਗਏ ਨੇ ਮੌਲਿਕ। ਪਹਿਲਾਂ ਮੌਲਿਕ ਅਧਿਕਾਰਾਂ ਦੀ ਗਿਣਤੀ 7 ਸੀ ਅਤੇ ਹੁਣ ਜਿਹੜੇ ਕਿ ਜ਼ਮੀਨੀ ਜਿਹੜਾ ਅਧਿਕਾਰ ਆ ਉਹਨੂੰ ਕੱਢ ਕੇ ਕਾਨੂੰਨੀ ਬਣਾ ਦਿੱਤਾ ਗਿਆ, ਤਾਂ ਹੁਣ ਅਧਿਕਾਰ 6 ਨੇ। ਸਮਾਨਤਾ ਦਾ ਅਧਿਕਾਰ, ਹਾਂਜੀ, ਜਿਵੇਂ ਅਧਿਕਾਰ ਨੇ ਸਮਾਨਤਾ ਦਾ ਅਧਿਕਾਰ, ਸੁਤੰਤਰਤਾ ਦਾ ਅਧਿਕਾਰ, ਸ਼ੋਸ਼ਣ ਵਿਰੁੱਧ ਅਧਿਕਾਰ, ਧਰਮ ਦੀ ਸੁਤੰਤਰਤਾ ਦਾ ਅਧਿਕਾਰ ਅਤੇ ਸੱਭਿਆਚਾਰਕ ਅਤੇ ਵਿੱਦਿਅਕ ਅਧਿਕਾਰ, ਸੰਵਿਧਾਨਿਕ ਉਪਚਾਰਾਂ ਦਾ ਅਧਿਕਾਰ, ਠੀਕ ਹੈ। ਅਤੇ ਹਰ ਇੱਕ ਨਾਗਰਿਕ ਨੂੰ ਆਪਣੇ ਵੋਟ ਦੇਣ ਦਾ ਅਧਿਕਾਰ ਆ, ਚੁਣੇ ਜਾਣ ਦਾ ਅਧਿਕਾਰ ਆ, ਠੀਕ ਹੈ, ਚੋਣਾਂ ਲੜਨ ਦਾ ਅਧਿਕਾਰ ਆ, ਆਲੋਚਨਾ ਕਰਨ ਦਾ ਅਧਿਕਾਰ ਆ, ਸਰਕਾਰ ਦੀ ਆਲੋਚਨਾ ਕਰਨ ਦਾ ਅਧਿਕਾਰ ਆ, ਆਪਣੇ ਵਿਚਾਰ ਪ੍ਰਗਟਾਉਣ ਦੀ ਸੁਤੰਤਰਤਾ, ਠੀਕ ਹੈ। ਇਹ ਸੁਤੰਤਰਤਾਵਾਂ ਵੀ ਅੱਗੇ 6 ਪ੍ਰਕਾਰ ਦੀਆਂ ਨੇ: ਭਾਸ਼ਣ ਦੇਣ ਦੀ ਸੁਤੰਤਰਤਾ, ਸੰਘ ਬਣਾਉਣ ਦੀ, ਸ਼ਾਂਤੀਪੂਰਵਕ ਇਕੱਠੇ ਹੋਣ ਦੀ ਸੁਤੰਤਰਤਾ, ਆਪਣੇ ਵਿਚਾਰ ਪ੍ਰਗਟਾਉਣ ਦੀ ਸੁਤੰਤਰਤਾ। ਹਾਂਜੀ, ਅੱਗੇ ਹੈਗਾ ਜਨਮਤ 'ਤੇ ਆਧਾਰਿਤ ਸਰਕਾਰ। ਜਨਮਤ ਕੀ ਹੁੰਦੀ ਆ? ਜਨਤਾ ਦੀ ਰਾਏ, ਲੋਕਾਂ ਦੀ ਰਾਏ, ਠੀਕ ਹੈ। ਜਿਸ ਨੂੰ ਜਿਹੜੀ ਲੋਕਾਂ ਦੀ ਰਾਏ ਆਪਾਂ ਨੂੰ, ਜਨਤਾ ਦੀ ਰਾਏ ਆਪਾਂ ਨੂੰ VOTING time ਆਪਾਂ ਨੂੰ ਨਜ਼ਰ ਆਉਂਦੀ, ਜਦੋਂ ਵੋਟ ਅਦਾ ਕਰਕੇ ਜਿਹੜੇ ਕਿ ਉਹ ਆਪਣੇ ਪ੍ਰਤੀਨਿਧ ਨੂੰ ਚੁਣਦੇ ਨੇ। ਤਾਂ ਲੋਕਤੰਤਰ ਦੇ ਸਮਰਥਕਾਂ ਦੇ ਵਿਚਾਰ ਦੇ ਅਨੁਸਾਰ ਲੋਕਤੰਤਰ ਵਿੱਚ ਜਿਹੜੀ ਸਰਕਾਰ ਉਹ ਕਿਹਤੇ ਟਿਕੀ ਵੀ ਹੁੰਦੀ ਹੈ? ਜਨਤਾ, ਜਨਮਤ 'ਤੇ ਟਿਕੀ ਵੀ ਹੁੰਦੀ ਹੈ। ਅੱਗੇ ਹੈਗਾ ਸੀਮਤ ਤੇ ਸੰਵਿਧਾਨਿਕ ਸਰਕਾਰ। ਹਾਂਜੀ, ਲੋਕਤੰਤਰ ਦੇ ਵਿੱਚ ਜਿਹੜੀ ਸਰਕਾਰ ਉਹ ਸੰਵਿਧਾਨਿਕ ਸਰਕਾਰਾਂ ਹੁੰਦੀਆਂ ਨੇ, ਜਿਹਦੇ ਵਿੱਚ ਜਿਹੜੀ ਕਿ ਵਿਧਾਨ ਪਾਲਿਕਾ, ਸਰਕਾਰ ਦੇ ਤਿੰਨ ਅੰਗ: ਵਿਧਾਨ ਪਾਲਿਕਾ, ਕਾਰਜਪਾਲਿਕਾ, ਨਿਆਂਪਾਲਿਕਾ। ਵਿਧਾਨ ਪਾਲਿਕਾ ਕਾਨੂੰਨ ਬਣਾਉਂਦੀ ਹੈ, ਕਾਰਜਪਾਲਿਕਾ ਲਾਗੂ ਕਰਦੀ ਹੈ ਅਤੇ ਨਿਆਂਪਾਲਿਕਾ ਜਿਹੜੇ ਅਧਿਕਾਰਾਂ ਦੀ ਰੱਖਿਆ ਕਰਦੀ ਹੈ, ਕਾਨੂੰਨਾਂ ਦੀ ਵਿਆਖਿਆ ਕਰਦੀ ਹੈ ਅਤੇ ਕਾਰਜਪਾਲਿਕਾ ਜਿਹੜੇ ਕਿ ਵਿਧਾਨ ਪਾਲਿਕਾ ਪ੍ਰਤੀ ਉੱਤਰਦਾਈ ਹੁੰਦੀ ਹੈ। ਮਤਲਬ ਕਿ ਦੋਨਾਂ ਦੇ ਵਿੱਚ ਪਰਸਪਰ ਸੰਬੰਧ ਹੁੰਦੇ ਨੇ, ਤਾਂ ਉਹ ਹੋ ਜੂਗੀ ਸੰਵਿਧਾਨਿਕ ਸਰਕਾਰ। ਅਤੇ ਜਿਹੜੀ ਇਹਦੇ ਵਿੱਚ ਸੰਵਿਧਾਨਿਕ ਸਰਕਾਰ ਹੁੰਦੀ, ਉਹ ਵੀ ਕੁਛ ਉਹਨਾਂ ਦੀਆਂ ਹੱਦਾਂ ਦੇ ਅੰਦਰ ਰਹਿ ਕੇ ਹੀ ਕੰਮ ਕਰਦੇ ਨੇ, ਲਿਮਟਿਡ ਉਹਨਾਂ ਨੂੰ ਜਿਹੜੇ ਕਿ ਜੋ ਜੋ ਉਹਨਾਂ ਦੇ ਅਧੀਨ ਕਾਰਜ ਆਉਂਦੇ ਨੇ, ਉਹਨਾਂ ਨੂੰ ਜਿਹੜੇ ਕਿ ਉਹ ਨੇਪਰੇ ਚਾੜ੍ਹਦੀਆਂ ਨੇ। ਅੱਗੇ ਹੈ ਨਿਯਮਤ ਚੋਣਾਂ। ਹਾਂਜੀ, ਲੋਕਤੰਤਰ ਦੀ ਇੱਕ ਇਹ ਵਿਸ਼ੇਸ਼ਤਾ ਕਿ ਇਹਦੇ ਵਿੱਚ ਨਿਸ਼ਚਿਤ ਸਮੇਂ ਦੇ ਮਿਆਦ 'ਤੇ ਜਿਹੜੇ ਕਿ ਚੋਣਾਂ ਹੁੰਦੀਆਂ ਨੇ, ਜਿਵੇਂ ਹਰ 5 ਸਾਲ ਬਾਅਦ ਜਿਹੜੇ ਕਿ ਇਲੈਕਸ਼ਨਸ ਹੁੰਦੇ ਨੇ, ਠੀਕ ਹੈ, ਨਿਸ਼ਚਿਤ ਸਮੇਂ 'ਤੇ। ਅਤੇ ਨਿਯਮਤ ਚੋਣਾਂ ਰਾਹੀਂ ਲੋਕਤੰਤਰ ਦੀ ਸਥਾਪਨਾ ਹੁੰਦੀ ਹੈ। ਚੋਣਾਂ ਵਿੱਚ ਜਿਸ ਦਲ ਨੂੰ ਬਹੁਮਤ ਪ੍ਰਾਪਤ ਹੁੰਦਾ, ਉਸ ਦਲ ਦੀ ਜਿਹੜੀ ਕਿ ਜਿਸ ਦਲ ਨੂੰ ਵੀ ਬਹੁਮਤ ਪ੍ਰਾਪਤ ਹੋਊਗਾ, ਉਸ ਦਲ ਦੀ ਜਿਹੜੀ ਸਰਕਾਰ ਬਣਦੀ ਹੈ। ਅਤੇ ਚੋਣਾਂ ਸੁਤੰਤਰ ਅਤੇ ਨਿਰਪੱਖ ਹੋਣੀਆਂ ਚਾਹੀਦੀਆਂ ਨੇ। ਅੱਗੇ ਸ਼ਕਤੀਆਂ ਦੀ ਵੰਡ। ਹਾਂਜੀ, ਲੋਕਤੰਤਰ ਦੇ ਸਮਰਥਕ ਸ਼ਕਤੀਆਂ ਦੀ ਇਹਦੇ ਵਿੱਚ ਵੰਡ ਹੁੰਦੀ ਹੈ। ਸ਼ਕਤੀਆਂ ਦੀ ਵੰਡ ਭਾਵ ਕਿ ਜਿਹੜੀ ਕਿ ਇਹਦੇ ਵਿੱਚ ਸੰਘ ਸੂਚੀ ਦੇ ਵਿੱਚ, ਰਾਜ ਸੂਚੀ ਦੇ ਵਿੱਚ, ਸਮਵਰਤੀ ਸੂਚੀ ਦੇ ਵਿੱਚ ਐਵੇਂ ਸ਼ਕਤੀਆਂ ਦੀ ਵੰਡ ਕੀਤੀ ਵੀ ਜਾਂਦੀ ਹੈ, ਠੀਕ ਹੈ। ਅਤੇ ਕਾਰਜਪਾਲਿਕਾ, ਵਿਧਾਨਪਾਲਿਕਾ, ਨਿਆਂਪਾਲਿਕਾ, ਉਹਨਾਂ ਦਾ ਆਪਣਾ ਆਪਣਾ ਕਾਰਜ ਹੈ ਜਿਹੜੇ ਕਿ ਨਿਸ਼ਚਿਤ ਕੀਤਾ ਜਾਂਦਾ। ਸ਼ਕਤੀਆਂ ਦਾ ਵਿਕੇਂਦਰੀਕਰਨ ਵੀ ਉਹੀ ਪੁਆਇੰਟ ਆ ਗਿਆ ਵੀ ਸ਼ਕਤੀਆਂ ਕਿਸੇ ਇੱਕ ਕੋਲ ਨਹੀਂ ਹੁੰਦੀਆਂ, ਬਲਕਿ ਜਿਹੜੇ ਕਿ ਸਰਕਾਰ ਦੇ ਤਿੰਨ ਅੰਗ ਨੇ, ਉਹਨਾਂ ਦੇ ਕੋਲ ਆਪਣੇ ਆਪਣੇ ਜ਼ਿੰਮੇਵਾਰੀਆਂ ਹੁੰਦੀਆਂ ਨੇ। ਅਤੇ ਜਿਹੜੇ ਕਿ ਸ਼ਕਤੀਆਂ ਜਿਹੜੇ ਕਿ ਸੰਘ ਸੂਚੀ, ਰਾਜ ਸੂਚੀ, ਸਮਵਰਤੀ ਸੂਚੀ ਦੇ ਅਧੀਨ ਜਿਹੜੇ ਕਿ ਕਾਰਜ ਸੌਂਪੇ ਜਾਂਦੇ ਨੇ। ਸਮਵਰਤੀ ਸੂਚੀ ਦੇ ਵਿੱਚ ਰਾਜ ਸਰਕਾਰਾਂ ਅਤੇ ਕੇਂਦਰ ਸਰਕਾਰਾਂ ਦੋਨੇ ਆਪਣਾ ਜਿਹੜੇ ਕਿ ਕਾਨੂੰਨ ਬਣਾ ਸਕਦੀਆਂ ਹੁੰਦੀਆਂ ਨੇ, ਅਤੇ ਰਾਜ ਸੂਚੀ ਦੇ ਵਿੱਚ ਰਾਜ ਸਰਕਾਰਾਂ, ਸੰਘ ਸੂਚੀ ਦੇ ਵਿੱਚ ਜਿਹੜੇ ਕਿ ਕੇਂਦਰ ਸਰਕਾਰ। ਸ਼ਾਂਤੀਪੂਰਨ ਸਾਧਨ। ਹਾਂਜੀ, ਲੋਕਤੰਤਰ ਦੀ ਇੱਕ ਇਹ ਵੀ ਵਿਸ਼ੇਸ਼ਤਾ ਹੁੰਦੀ ਹੈ ਕਿ ਇਸ ਦੇ ਵਿੱਚ ਲੋਕਾਂ ਨੂੰ ਸ਼ਾਂਤੀਪੂਰਨ ਸਾਧਨਾਂ ਨਾਲ ਸਰਕਾਰ ਨੂੰ ਬਦਲਣ ਦਾ ਅਧਿਕਾਰ ਪ੍ਰਾਪਤ ਹੁੰਦਾ। ਸ਼ਾਂਤੀਪੂਰਨ ਸਾਧਨ ਭਾਵ ਕਿ ਆਪਣੇ ਇਲੈਕਸ਼ਨ ਜਦੋਂ ਹੁੰਦੇ ਨੇ, ਆਪਣੀ VOTING ਅਦਾ ਕਰਕੇ ਜਿਹੜੇ ਕਿ ਆਪਣੇ ਪ੍ਰਤੀਨਿਧਾਂ ਨੂੰ ਚੇਂਜ ਕਰ ਸਕਦੇ ਨੇ। ਅਤੇ ਇਹਦੇ ਵਿੱਚ ਕੋਈ ਹਿੰਸਕ ਜਾਂ ਕ੍ਰਾਂਤੀਕਾਰੀ ਗਤੀਵਿਧੀਆਂ ਨਾਲ ਸਰਕਾਰ ਨੂੰ ਬਦਲਣ ਦੇ ਇਹ ਵਿਰੁੱਧ ਨੇ ਲੋਕਤੰਤਰ ਦੇ ਵਿੱਚ। ਅੱਗੇ ਹੈ ਕਾਰਜਪਾਲਿਕਾ ਦੀ ਜ਼ਿੰਮੇਵਾਰੀ। ਹਾਂਜੀ, ਲੋਕਤੰਤਰ ਦੇ ਵਿੱਚ ਸ਼ਾਸਨ ਚਲਾਉਣ ਦੀ ਜ਼ਿੰਮੇਵਾਰੀ ਕਾਰਜਪਾਲਿਕਾ ਦੀ ਹੁੰਦੀ ਹੈ। ਕਾਰਜਪਾਲਿਕਾ ਸ਼ਾਸਨ ਚਲਾਉਣ ਦੇ ਵਿੱਚ ਵਿਧਾਨ ਮੰਡਲ ਪ੍ਰਤੀ ਉੱਤਰਦਾਈ ਹੁੰਦੀ ਹੈ। ਜਿਵੇਂ ਆਪਾਂ ਪਹਿਲਾਂ ਹੀ ਕੀਤਾ ਕਿ ਸੰਸਦੀ ਸਰਕਾਰ ਵਿੱਚ ਕਾਰਜਪਾਲਿਕਾ ਆਪਣੇ ਕੰਮਾਂ ਅਤੇ ਨੀਤੀਆਂ ਲਈ ਵਿਧਾਨ ਮੰਡਲ ਪ੍ਰਤੀ ਉੱਤਰਦਾਈ ਹੁੰਦੀ ਹੈ, ਠੀਕ ਹੈ। ਆਪਣੇ ਜਿਹੜੇ ਵੀ ਕੰਮ ਕਰਦੀ ਆ, ਉਹ ਵੀ ਕਾਰਜਪਾਲਿਕਾ ਨਿਯਮਾਂ ਨੂੰ ਲਾਗੂ ਕਰਦੀ ਹੈ, ਵਿਧਾਨ ਪਾਲਿਕਾ ਜਿਹੜੀ ਕਿ ਕਾਨੂੰਨ ਬਣਾਉਂਦੀ ਹੈ। ਅਤੇ ਪ੍ਰਧਾਨਗੀ ਸਰਕਾਰ ਦੇ ਵਿੱਚ ਐਵੇਂ ਦਾ ਕੁਛ ਨਹੀਂ ਹੁੰਦਾ। ਅਤੇ ਬਹੁਮਤ ਦਾ ਸ਼ਾਸਨ, ਲੋਕਤੰਤਰ ਬਹੁਮਤ ਦਾ ਸ਼ਾਸਨ ਹੁੰਦਾ, ਭਾਵ ਕਿ ਜਿਸ ਪਾਰਟੀ ਨੂੰ ਬਹੁਮਤ ਮਿਲਦਾ, ਉਸੇ ਪਾਰਟੀ ਦੀ ਜਿਹੜੀ ਸਰਕਾਰ ਬਣਦੀ ਹੈ। ਤਾਂ ਇਸ ਤਰੀਕੇ ਨਾਲ ਇਹਦੇ ਵਿੱਚ ਬਹੁਮਤ ਹੁੰਦਾ ਅਤੇ ਲੋਕਤੰਤਰ ਵਿੱਚ ਹਰੇਕ ਫੈਸਲਾ ਬਹੁਮਤ ਨਾਲ ਹੀ ਲਿਆ ਜਾਂਦਾ। ਕਾਨੂੰਨ ਦਾ ਸ਼ਾਸਨ, ਲੋਕਤੰਤਰ ਦੇ ਵਿੱਚ ਕੋਈ ਵੀ ਵਿਅਕਤੀ ਕਾਨੂੰਨ ਤੋਂ ਉੱਪਰ ਨਹੀਂ ਹੁੰਦਾ, ਸਭ ਤੋਂ ਵੱਧ ਸੁਪੀਰੀਅਰ ਹੁੰਦਾ ਕਾਨੂੰਨ, ਠੀਕ ਹੈ। ਕਾਨੂੰਨ ਦੇ ਸਾਹਮਣੇ ਸਾਰਿਆਂ ਨੂੰ ਸਮਾਨਤਾ ਦਾ ਅਧਿਕਾਰ ਹੈ, ਕੋਈ ਊਚ ਨੀਚ ਕਿਸੇ ਵੀ ਤਰੀਕੇ ਦਾ ਕੋਈ ਭੇਦਭਾਵ ਨਹੀਂ ਰੱਖਿਆ ਜਾਂਦਾ ਕਿਸੇ ਵੀ ਤਰੀਕੇ ਦਾ। ਅਤੇ ਕਾਨੂੰਨ ਹੀ ਹੈ ਜਿਹੜੇ ਕਿ ਅਗਰ ਕੋਈ ਉਲੰਘਣਾ ਕਰਦਾ ਤਾਂ ਉਹਨੂੰ ਸਜ਼ਾ ਮਿਲਦੀ ਹੈ।
ਅਤੇ ਸਰਕਾਰ ਦੀ ਆਲੋਚਨਾ ਕਰਨ ਦਾ ਅਧਿਕਾਰ, ਲੋਕਤੰਤਰ ਵਿੱਚ ਹਰੇਕ ਵਾਸੀ ਨੂੰ ਸਰਕਾਰ ਦੀ ਆਲੋਚਨਾ ਕਰਨ ਦਾ ਅਧਿਕਾਰ ਹੈ ਅਤੇ ਹਰੇਕ ਨਾਗਰਿਕ ਨੂੰ ਆਪਣੇ ਵਿਚਾਰਾਂ ਨੂੰ ਜ਼ਾਹਰ ਕਰਨ ਦੀ ਆਜ਼ਾਦੀ ਹੈ। ਮੌਲਿਕ ਅਧਿਕਾਰ, ਹਾਂਜੀ, ਲੋਕਤੰਤਰ ਦੇ ਵਿੱਚ ਨਾਗਰਿਕਾਂ ਨੂੰ ਮੌਲਿਕ ਅਧਿਕਾਰ ਪ੍ਰਾਪਤ ਹੁੰਦੇ ਨੇ, ਜਿਨ੍ਹਾਂ ਦੀ ਰੱਖਿਆ ਅਦਾਲਤਾਂ ਰਾਹੀਂ ਕੀਤੀ ਜਾਂਦੀ, ਭਾਵ ਕਿ ਸੰਵਿਧਾਨਿਕ ਉਪਚਾਰਾਂ ਦਾ ਅਧਿਕਾਰ, ਜਿਹਦੇ ਲਈ ਅਗਰ ਆਪਾਂ ਨੂੰ ਲੱਗਦਾ ਕਿ ਸਾਡੇ ਜਿਹੜੇ ਅਧਿਕਾਰ ਨੇ ਉਹ ਕਿਸੇ ਤਰੀਕੇ ਨਾਲ ਉਹਨਾਂ ਦੀ ਉਲੰਘਣਾ ਹੋ ਰਹੀ ਹੈ, ਤਾਂ ਆਪਾਂ ਅਦਾਲਤ ਦਾ ਜਿਹੜੀ ਕਿ ਦਰਵਾਜ਼ਾ ਖੜਕਾ ਸਕਦੇ ਹਾਂ। ਇਹ ਸੀ ਇਹਦੀਆਂ ਵਿਸ਼ੇਸ਼ਤਾਵਾਂ ਲੋਕਤੰਤਰ ਦੀਆਂ। ਅਤੇ ਲੋਕਤੰਤਰ ਦੋ ਪ੍ਰਕਾਰ ਦਾ ਹੁੰਦਾ, ਪ੍ਰਤੱਖ ਅਤੇ ਅਪਰਤੱਖ। ਪ੍ਰਤੱਖ ਲੋਕਤੰਤਰ ਮੈਂ ਬਿਲਕੁਲ ਸਿੰਪਲ ਵਰਡਿੰਗ 'ਚ ਦੱਸੂੰਗੀ। ਪ੍ਰਤੱਖ ਲੋਕਤੰਤਰ ਉਹ ਹੁੰਦਾ ਜਿਹਦੇ ਵਿੱਚ ਜਨਤਾ ਨੂੰ ਵੱਧ ਤੋਂ ਵੱਧ ਰਾਈਟਸ ਹੁੰਦੇ ਨੇ, ਜਨਤਾ ਨੂੰ ਆਪਣੀ ਵੋਟ ਅਦਾ ਕਰਕੇ ਆਪਣੇ ਪ੍ਰਤੀਨਿਧ ਚੁਣਨ ਦਾ ਅਧਿਕਾਰ ਹੁੰਦਾ, ਉਹ ਹੁੰਦੀ ਹੈ ਪ੍ਰਤੱਖ ਲੋਕਤੰਤਰ। ਜਿਵੇਂ ਕਿ ਆਪਾਂ ਪ੍ਰਤੱਖ ਲੋਕਤੰਤਰ ਦੇ ਵਿੱਚ ਆਪਣੀਆਂ ਇਲੈਕਸ਼ਨਸ ਆਉਂਦੀਆਂ ਨੇ ਲੋਕ ਸਭਾ ਦੀਆਂ, ਰਾਜ ਵਿਧਾਨ ਸਭਾ ਦੇ, ਸਰਪੰਚੀ ਦੀਆਂ ਚੋਣਾਂ, ਇਹ ਹੁੰਦੀਆਂ ਨੇ ਪ੍ਰਤੱਖ। ਅਤੇ ਅਪਰਤੱਖ ਦੇ ਵਿੱਚ ਆ ਜਾਣਗੀਆਂ ਜਿਹਦੇ ਵਿੱਚ ਜਨਤਾ ਨੂੰ ਪ੍ਰਤੀਨਿਧ ਚੁਣਨ ਦਾ ਅਧਿਕਾਰ ਨਹੀਂ ਹੁੰਦਾ, ਜਨਤਾ ਦੁਆਰਾ ਜਿਹੜੇ ਚੁਣੇ ਹੋਏ ਪ੍ਰਤੀਨਿਧ ਨੂੰ ਅੱਗੇ ਆਪਣੇ ਜਿਹੜੇ ਕਿ ਪ੍ਰਤੀਨਿਧਾਂ ਨੂੰ ਚੁਣਦੇ ਨੇ, ਜਿਵੇਂ ਕਿ ਰਾਜ ਸਭਾ, ਰਾਸ਼ਟਰਪਤੀ, ਉਪ ਰਾਸ਼ਟਰਪਤੀ, ਠੀਕ ਹੈ। ਇਹ ਚੋਣਾਂ ਹੋ ਜਾਣਗੀਆਂ ਉਹਨਾਂ ਦੀਆਂ ਅਪਰਤੱਖ ਲੋਕਤੰਤਰ ਦੀਆਂ। ਅਤੇ ਜਿਹੜੇ ਸ਼ਹਿਰੀ ਸਥਾਨਕ ਸਰਕਾਰਾਂ ਨੇ, ਉਹਨਾਂ ਦੇ ਵਿੱਚ ਵੀ ਜਿਹੜੀ ਕਿ ਉਹ ਪ੍ਰਤੱਖ ਲੋਕਤੰਤਰ ਦੇ ਵਿੱਚ ਆਉਣਗੀਆਂ। ਉਹ ਪ੍ਰਤੱਖ ਵਾਲੀਆਂ ਰਾਸ਼ਟਰਪਤੀ, ਰਾਜ ਸਭਾ, ਰਾਸ਼ਟਰਪਤੀ, ਉਪ ਰਾਸ਼ਟਰਪਤੀ ਦੇ ਜਿਹੜੇ ਕਿ ਚੋਣਾਂ ਜਿਹੜੇ ਕਿ ਉਹ ਅਪਰਤੱਖ ਲੋਕਤੰਤਰ ਦੇ ਵਿੱਚ ਆ ਜਾਣਗੀਆਂ। ਹਾਂਜੀ, ਅੱਗੇ ਅਗਲਾ ਤੁਹਾਡਾ ਕੁਐਸਚਨ ਹੈਗਾ, ਲੋਕਤੰਤਰ ਦੀ ਸਫਲਤਾ ਲਈ ਜ਼ਰੂਰੀ ਅਵਸਥਾਵਾਂ ਜਾਂ ਜ਼ਰੂਰੀ ਸ਼ਰਤਾਂ। ਠੀਕ ਹੈ, ਲੋਕਤੰਤਰ ਦੀ ਸਫਲਤਾ ਲਈ ਕਿਹੜੀਆਂ ਕਿਹੜੀਆਂ ਜ਼ਰੂਰੀ ਸ਼ਰਤਾਂ ਨੇ? ਹਾਂਜੀ, ਲੋਕਤੰਤਰ ਇੱਕ ਸਰਬ ਉੱਤਮ ਸ਼ਾਸਨ ਪ੍ਰਣਾਲੀ। ਇਹਦੇ ਵਿੱਚ ਵੀ ਤੁਸੀਂ ਸਟੂਡੈਂਟਸ ਪਹਿਲਾਂ ਜਾਣ ਪਛਾਣ, ਫਿਰ ਲੋਕਤੰਤਰ ਦੀ ਪਰਿਭਾਸ਼ਾ, ਫਿਰ ਅੱਗੇ ਤੁਸੀਂ ਸ਼ਰਤਾਂ ਲਿਖਣੀਆਂ ਨੇ। ਸਰਬ ਉੱਤਮ ਸ਼ਾਸਨ ਪ੍ਰਣਾਲੀ ਹੈ, ਇਹਦੇ ਸਫਲਤਾ ਲਈ ਉਚਿਤ ਵਾਤਾਵਰਨ ਦੀ ਜ਼ਰੂਰਤ ਹੁੰਦੀ ਹੈ ਅਤੇ ਜਿਸ ਕਰਕੇ ਜਿਹੜੇ ਕਿ ਇਹਦੇ ਵਿੱਚ ਕਿਹੋ ਜਿਹਾ ਵਾਤਾਵਰਨ ਹੋਣਾ, ਕੀ ਜ਼ਰੂਰੀ ਸ਼ਰਤਾਂ ਹੋਣਗੀਆਂ ਤਾਂ ਕਿ ਵਧੀਆ ਢੰਗ ਦੇ ਨਾਲ ਚੱਲ ਸਕੇ, ਤਾਂ ਉਹ ਹੈਗੀਆਂ ਨੇ। ਹਾਂਜੀ, ਲੋਕਤੰਤਰ ਲਈ ਦ੍ਰਿੜ ਇੱਛਾ ਜਾਂ ਲਗਨ। ਸਭ ਤੋਂ ਪਹਿਲਾਂ ਤਾਂ ਲੋਕਾਂ ਦੇ ਮਨਾਂ ਦੇ ਵਿੱਚ ਲੋਕਤੰਤਰ ਦੇ ਪ੍ਰਤੀ ਸ਼ਰਧਾ ਹੋਣੀ ਚਾਹੀਦੀ ਹੈ, ਇੱਛਾ ਹੋਣੀ ਚਾਹੀਦੀ ਹੈ, ਲਗਨ ਹੋਣੀ ਚਾਹੀਦੀ ਹੈ। ਜਦੋਂ ਤੱਕ ਸਟਰੋਂਗ ਡਿਜ਼ਾਇਰ ਨਹੀਂ ਹੋਊਗੀ, ਠੀਕ ਹੈ, ਤਾਂ ਉਹ ਆਪਾਂ ਲੋਕਤੰਤਰ ਦੀ ਕਲਪਨਾ ਵੀ ਨਹੀਂ ਕਰ ਸਕਦੇ। ਅਤੇ ਜਿਹੜੇ ਲੋਕਾਂ ਨੂੰ ਸੁਤੰਤਰਤਾ, ਸਮਾਨਤਾ ਦੀਆਂ ਭਾਵਨਾਵਾਂ ਨਾਲ ਲਗਨ ਹੁੰਦੀ ਹੈ, ਜੇ ਲੋਕ ਮਨੁੱਖੀ ਭਾਈਚਾਰੇ ਦੀ ਭਾਵਨਾ ਤੋਂ ਪ੍ਰੇਰਿਤ ਹੁੰਦੇ ਨੇ, ਤਾਂ ਉਹ ਲੋਕ ਲੋਕਤੰਤਰ ਨੂੰ ਸਫਲ ਬਣਾਉਣ ਲਈ ਜਿਹੜੀ ਕਿ ਆਪਣੀ ਹਰ ਸੰਭਵ ਕੋਸ਼ਿਸ਼ ਕਰਦੇ ਨੇ। ਪਹਿਲਾ ਪੁਆਇੰਟ ਕੀ ਹੋ ਗਿਆ ਇਹ ਕਿ ਲੋਕਤੰਤਰ ਲਈ ਲੋਕਾਂ ਦੇ ਮਨਾਂ ਦੇ ਵਿੱਚ ਦ੍ਰਿੜ ਇੱਛਾ ਅਤੇ ਲਗਨ ਹੋਣੀ ਚਾਹੀਦੀ ਹੈ। ਦੂਜਾ, ਚੰਗੀ ਵਿੱਦਿਅਕ ਪ੍ਰਣਾਲੀ ਜਾਂ ਆਪਾਂ ਕਹਿ ਸਕਦੇ ਹਾਂ ਇੱਕ ਚੰਗੀ ਸਿੱਖਿਆ ਪ੍ਰਣਾਲੀ। ਹਾਂਜੀ, ਵਿੱਦਿਆ ਭਾਵ ਕਿ ਸਿੱਖਿਆ ਇੱਕ ਅਜਿਹਾ ਸਾਧਨ ਹੈ ਜਿਹਦੇ ਦੁਆਰਾ ਇੱਕ ਚੰਗੇ ਨਾਗਰਿਕ ਆਪਾਂ ਜਿਹੜੇ ਕਿ ਤਿਆਰ ਕਰ ਸਕਦੇ ਹਾਂ। ਤਾਂ ਇਹਦਾ ਉਦੇਸ਼ ਤਾਂ ਹੀ ਪ੍ਰਾਪਤ ਹੋ ਸਕਦਾ ਆਪਾਂ ਨੂੰ ਜੇ ਚੰਗੀ ਵਿੱਦਿਅਕ ਸ਼ਾਸਨ ਪ੍ਰਣਾਲੀ ਦੀ ਵਿਵਸਥਾ ਹੋਵੇ। ਚੰਗੀ ਵਿੱਦਿਅਕ ਸ਼ਾਸਨ ਪ੍ਰਣਾਲੀ ਦੇ ਰਾਹੀਂ ਨਾਗਰਿਕਾਂ ਨੂੰ ਆਪਾਂ ਸਰੀਰਕ, ਮਾਨਸਿਕ, ਅਧਿਆਤਮਿਕ ਪੱਖਾਂ ਦਾ ਜਿਹੜੇ ਕਿ ਉਹਨਾਂ ਦਾ ਵਿਕਾਸ ਕਰ ਸਕਦੇ ਹਾਂ। ਚੰਗੀ ਵਿੱਦਿਅਕ ਸਿੱਖਿਅਕ ਪ੍ਰਣਾਲੀ ਰਾਹੀਂ ਆਪਾਂ ਨਾਗਰਿਕਾਂ ਨੂੰ ਜਿਹੜੇ ਕਿ ਸਟੂਡੈਂਟਸ, ਭਾਵ ਕਿ ਜਿਹੜੇ ਭਵਿੱਖ ਦੇ ਨਾਗਰਿਕ ਹੁੰਦੇ ਨੇ, ਉਹਨਾਂ ਨੂੰ ਆਪਾਂ ਐਨ ਵਧੀਆ ਢੰਗ ਦੇ ਨਾਲ ਜਿਹੜੇ ਕਿ ਪੋਲੀਟੀਕਲ ਪ੍ਰਣਾਲੀ ਦੇ ਲਈ ਸੁਚੇਤ ਕਰ ਸਕਦੇ ਹਾਂ। ਲੋਕਤੰਤਰ ਦੇ ਲਈ ਉਹਨਾਂ ਦੇ ਮਨਾਂ ਦੇ ਵਿੱਚ ਲਗਨ ਪੈਦਾ ਕਰ ਸਕਦੇ ਹਾਂ, ਭਾਵਨਾ ਪੈਦਾ ਕਰ ਸਕਦੇ ਹਾਂ। ਅਤੇ ਕਿਉਂਕਿ ਇਹੀ ਜਿਹੜੇ ਕਿ ਸਟੂਡੈਂਟਸ ਨੇ ਜਿਹੜੇ ਵਿੱਦਿਆ ਹਾਸਲ ਕਰਕੇ ਭਵਿੱਖ ਦੇ ਨੇਤਾ ਬਣਨ ਦੇ ਯੋਗ ਬਣਦੇ ਨੇ। ਤਾਂ ਅਗਲਾ ਆ ਜੂਗਾ ਸੁਚੇਤ ਨਾਗਰਿਕਤਾ। ਹਾਂਜੀ, ਲੋਕਤੰਤਰ ਦੀ ਸਫਲਤਾ ਲਈ ਇਹ ਜ਼ਰੂਰੀ ਹੈ ਕਿ ਨਾਗਰਿਕ ਆ ਜਿਹੜੇ ਸੁਚੇਤ ਹੋਣਾ ਚਾਹੀਦਾ। ਜੇਕਰ ਨਾਗਰਿਕ ਆਪਣੇ ਅਧਿਕਾਰਾਂ ਅਤੇ ਕਰਤੱਵਾਂ ਪ੍ਰਤੀ ਸੁਚੇਤ ਨਹੀਂ ਹੈ ਤਾਂ ਲੋਕਤੰਤਰ ਦੇ ਲਈ ਇਹ ਇੱਕ ਰੁਕਾਵਟ ਬਣਦੀ ਹੈ। ਤਾਂ ਲੋਕਤੰਤਰ ਦੀ ਸਫਲਤਾ ਲਈ ਜ਼ਰੂਰੀ ਇਹ ਹੈ ਕਿ ਨਾਗਰਿਕਾਂ ਨੂੰ ਆਪਣੇ ਅਧਿਕਾਰਾਂ ਵੀ ਕੀ ਉਹਨਾਂ ਦੇ ਅਧਿਕਾਰ ਨੇ, ਕੀ ਕੀ ਉਹਨਾਂ ਦੇ ਕਰਤੱਵ ਨੇ, ਕੀ ਕੀ ਜ਼ਿੰਮੇਵਾਰੀਆਂ ਨੇ, ਉਹਨਾਂ ਦੇ ਲਈ ਸੁਚੇਤ ਹੋਣਾ ਚਾਹੀਦਾ। ਜੇ ਉਹ ਸੁਚੇਤ ਹੋਊਗਾ ਤਾਂ ਹੀ ਉਹ ਜਿਹੜੇ ਕਿ ਨਾਗਰਿਕ ਆਪਣੇ ਕਾਨੂੰਨ ਦੇ ਸ਼ਾਸਨ, ਭਾਵ ਕਿ ਰਾਜਨੀਤੀ ਪ੍ਰਣਾਲੀ ਵਿੱਚ ਭਾਗ ਲੈਣ ਦੀ ਰੁਚੀ ਰੱਖੂਗਾ। ਜੇ ਉਹਨੂੰ ਨਹੀਂ ਹੋਊਗਾ ਤਾਂ ਉਹਨੂੰ ਕੋਈ ਰੁਚੀ ਨਹੀਂ ਹੋਊਗੀ, ਕਿਉਂਕਿ ਆਲਸੀ ਜਾਂ ਅਗਿਆਨੀ ਨਾਗਰਿਕ ਨਹੀਂ, ਸਗੋਂ ਸੁਚੇਤ ਨਾਗਰਿਕ ਹੀ ਜਿਹੜੇ ਕਿ ਇੱਕ ਵਧੀਆ ਢੰਗ ਦੇ ਨਾਲ ਦੇਸ਼ ਦੇ ਵਿਕਾਸ ਦੇ ਵਿੱਚ ਹਿੱਸਾ ਪਾ ਸਕਦਾ। ਅੱਗੇ ਹੈਗਾ ਆਰਥਿਕ ਸਮਾਨਤਾ। ਹਾਂਜੀ, ਆਰਥਿਕ ਸਮਾਨਤਾ ਦਾ ਅਰਥ ਹੈ ਸਾਰੇ ਲੋਕਾਂ ਦੀ ਸਮਾਨ ਸਥਿਤੀ ਨਹੀਂ, ਬਲਕਿ ਇਹ ਹੈ ਆਰਥਿਕ ਸਮਾਨਤਾ ਦਾ ਅਰਥ ਕਿ ਸਾਰੇ ਲੋਕਾਂ ਨੂੰ ਆਪਣੀ ਰੋਜੀ ਰੋਟੀ ਕਮਾਉਣ ਦੇ ਸਾਧਨਾਂ ਦੀ ਜਿਹੜੇ ਕਿ ਬਰਾਬਰ ਦੇ ਰੂਪ ਦੇ ਵਿੱਚ ਪ੍ਰਾਪਤੀ ਹੋਵੇ, ਸਹੀ ਢੰਗ ਦੇ ਨਾਲ ਪ੍ਰਾਪਤੀ ਹੋਵੇ, ਵਿਅਕਤੀ ਦੇ ਵਿਅਕਤੀ ਦੁਆਰਾ ਸ਼ੋਸ਼ਣ ਦੀ ਅਣਹੋਂਦ ਹੋਵੇ। ਵੀ ਇਹ ਨਾ ਹੋਵੇ ਕਿ ਇੱਕ ਅਮੀਰ ਵਰਗ ਹੈ ਜਾਂ ਕੋਈ ਪਾਵਰ ਵਾਲਾ, ਉਹ ਦੂਜੇ ਦਾ ਸ਼ੋਸ਼ਣ ਕਰੇ, ਐਵੇਂ ਨਹੀਂ ਹੋਣਾ ਚਾਹੀਦਾ। ਹਰ ਇੱਕ ਨੂੰ ਆਪਣੀ ਰੋਜੀ ਰੋਟੀ ਕਮਾਉਣ ਦੇ ਲਈ ਜਿਹੜੀ ਕਿ ਆਪਣੀ ਸੁਤੰਤਰਤਾ ਹੋਣੀ ਚਾਹੀਦੀ ਆ। ਹਰ ਇੱਕ ਨੂੰ ਆਪਣੀ ਰੋਜੀ ਰੋਟੀ ਕਮਾਉਣ ਦੇ ਜਿਹੜੇ ਸਾਧਨ ਆ ਜਿਹੜੇ ਉਹਨਾਂ ਦੀ ਪ੍ਰਾਪਤੀ ਹੋਣੀ ਚਾਹੀਦੀ ਆ, ਦੂਜਾ ਕੋਈ ਵੀ ਉਹਦਾ ਜਿਹੜੇ ਕਿ ਸ਼ੋਸ਼ਣ ਨਾ ਕਰੇ। ਧਨ ਅਤੇ ਉਤਪਾਦਨ ਦੇ ਸਾਧਨਾਂ ਦੀ ਮਾਲਕੀਅਤ ਵੀ ਉਚਿਤ ਢੰਗ ਦੇ ਨਾਲ ਕੀਤੀ ਵੀ ਜਾਣੀ ਚਾਹੀਦੀ ਆ ਅਤੇ ਵਿਅਕਤੀ ਦੇ ਜਿਹੜੇ ਜੀਵਨ ਦੀਆਂ ਜ਼ਰੂਰੀ ਲੋੜਾਂ ਨੇ, ਬੇਸਿਕ ਨੀਡਸ ਨੇ, ਉਹ ਜਿਹੜੇ ਕਿ ਕੰਪਲੀਟ ਹੋਣ। ਅੱਗੇ ਹੈ ਸਮਾਜਿਕ ਸਮਾਨਤਾ। ਹਾਂਜੀ, ਇਹ ਕੀ ਆ ਵੀ ਲੋਕਤੰਤਰ ਦੀ ਸਫਲਤਾ ਲਈ ਇਹ ਵੀ ਇੱਕ ਸ਼ਰਤ ਹੈ ਕਿ ਸਮਾਜਿਕ ਸਮਾਨਤਾ ਹੋਣੀ ਚਾਹੀਦੀ ਹੈ। ਸਮਾਜ ਦੇ ਵਿੱਚ ਜਨਮ, ਜਾਤ, ਧਰਮ, ਵੰਸ਼, ਰੰਗ, ਨਸਲ, ਲਿੰਗ, ਸੰਪਤੀ, ਜਨਮ ਸਥਾਨ, ਇਹਦੇ ਆਧਾਰ 'ਤੇ ਕਿਸੇ ਵੀ ਤਰੀਕੇ ਦਾ ਕਿਸੇ ਵੀ ਵਿਅਕਤੀ ਨਾਲ ਕੋਈ ਵਿਤਕਰਾ ਨਹੀਂ ਹੋਣਾ ਚਾਹੀਦਾ। ਠੀਕ ਹੈ, ਜਿੱਥੇ ਵੀ ਵਿਤਕਰਾ ਕੀਤਾ ਜਾਊਗਾ ਉੱਥੇ ਹੀ ਸਮਾਜਿਕ ਸਮਾਨਤਾ ਦੀ ਅਣਹੋਂਦ ਹੋ ਜਾਊਗੀ। ਤਾਂ ਇਹ ਲੋਕਤੰਤਰ ਦੀ ਸਫਲਤਾ ਲਈ ਇਹ ਜ਼ਰੂਰੀ ਹੈ ਕਿ ਸਾਰੇ ਪਾਸੇ ਜਿਹੜੇ ਕਿ ਕਿਸੇ ਵੀ ਤਰੀਕੇ ਦੀ ਸਮਾਜ ਦੇ ਵਿੱਚ ਅਸਮਾਨਤਾ ਨਹੀਂ ਹੋਣੀ ਚਾਹੀਦੀ। ਦਲ ਪ੍ਰਣਾਲੀ। ਹਾਂਜੀ, ਜਿੱਥੇ ਰਾਜਨੀਤਿਕ ਦਲ ਪ੍ਰਣਾਲੀ ਆਰਥਿਕ ਅਤੇ ਰਾਜਨੀਤਿਕ ਸਿਧਾਂਤਾਂ ਦੇ ਸੰਗਠਿਤ ਹੋਣਾ ਜ਼ਰੂਰੀ ਹੈ ਰਾਜਨੀਤਿਕ ਦਲਾਂ ਨੂੰ, ਠੀਕ ਹੈ, ਉੱਥੇ ਲੋਕਤੰਤਰ ਵਧੀਆ ਢੰਗ ਦੇ ਨਾਲ ਚੱਲ ਸਕਦਾ। ਤਾਂ ਆਪਾਂ ਕਹਿ ਸਕਦੇ ਕਿ ਲੋਕਤੰਤਰ ਦੀ ਸਫਲਤਾ ਲਈ ਜ਼ਰੂਰੀ ਸ਼ਰਤ ਇਹ ਹੈ ਕਿ ਜਿਹੜੇ ਦਲ ਨੇ ਉਹ ਆਰਥਿਕ ਅਤੇ ਰਾਜਨੀਤਿਕ ਸਿਧਾਂਤਾਂ 'ਤੇ ਸੰਗਠਿਤ ਹੋਣੇ ਚਾਹੀਦੇ ਨੇ।
ਅਤੇ ਲੋਕਤੰਤਰ ਦੀ ਸਫਲਤਾ ਦੇ ਲਈ ਇੱਕ ਇਹ ਵੀ ਸ਼ਰਤ ਹੈ ਕਿ ਜਿਹੜੀ ਦਲ ਪ੍ਰਣਾਲੀ ਨੇ, ਜਿਹੜੇ ਦਲ ਨੇ, ਉਹ ਚੰਗੇ ਢੰਗ ਦੇ ਨਾਲ ਸੰਗਠਿਤ ਹੋਣੇ ਚਾਹੀਦੇ ਨੇ ਅਤੇ ਨਾਲ ਦੀ ਨਾਲ ਜਿਹੜੇ ਕਿ ਇਹ ਨਾ ਹੋਵੇ ਕਿ ਇੱਕ ਦਲ ਹੀ ਹੋਵੇ। ਇੱਕ ਦਲ ਲੋਕਤੰਤਰ ਦੀ ਸਫਲਤਾ ਨੂੰ ਯਕੀਨੀ ਨਹੀਂ ਬਣਾ ਸਕਦਾ ਅਤੇ ਨਾ ਹੀ ਜਿਹੜੇ ਕਿ ਬਹੁ ਦਲ ਪ੍ਰਣਾਲੀ। ਇਸ ਤਰ੍ਹਾਂ ਜਿਹੜੇ ਕਿ ਦੋ ਦਲ ਪ੍ਰਣਾਲੀ ਇਹਦੇ ਲਈ ਸਹੀ ਹੈ। ਅਤੇ ਸਟੂਡੈਂਟਸ, ਇਹਨਾਂ ਦੇ ਵਿੱਚ ਤੁਸੀਂ ਆਪਣੀ ਵਰਡਿੰਗ ਦੇ ਸਮਝ ਕੇ ਵੀ ਤੁਸੀਂ ਇਹਨਾਂ ਦੇ ਵਿੱਚ ਹੋਰ ਆਪਣੇ ਵੱਲੋਂ ਵੀ ਮਟੀਰੀਅਲ ਜਿਹੜੇ ਕਿ ਐਡ ਕਰ ਸਕਦੇ ਹੋ, ਜਿਵੇਂ ਕਿ ਸੁਚੇਤ ਨਾਗਰਿਕਤਾ, ਚੰਗੀ ਵਿੱਦਿਅਕ ਪ੍ਰਣਾਲੀ। ਇਹਨਾਂ ਦੇ ਵਿੱਚ ਇਹ ਵੀ ਆਪਾਂ ਲਿਖ ਸਕਦੇ ਵੀ ਜਿਹੜੇ ਕਿ ਅਗਰ ਸੁਚੇਤ ਨਾਗਰਿਕ ਉਹਨੂੰ ਆਪਣੀ ਵੋਟ ਪਾਉਣ ਦੇ ਅਧਿਕਾਰ ਦਾ ਚੰਗੇ ਢੰਗ ਦੇ ਨਾਲ ਜਿਹੜੇ ਕਿ ਪਤਾ ਹੋਊਗਾ ਵੀ ਕਿਸ ਤਰੀਕੇ ਨਾਲ ਵੋਟ ਅਦਾ ਕਰਨੀ ਹੈ ਵੀ ਮੈਨੇ, ਕਿਉਂਕਿ ਉਹਦੀ ਇੱਕ ਇੱਕ ਵੋਟ ਆ ਜਿਹੜੀ ਕਿ ਬਹੁਤ ਕੀਮਤੀ ਹੁੰਦੀ ਆ, ਠੀਕ ਹੈ। ਆਪਣੀ ਸ਼ਾਸਨ ਪ੍ਰਣਾਲੀ ਦੇ ਵਿੱਚ ਹਿੱਸਾ ਲੈ ਸਕਦਾ ਅਤੇ ਵਿੱਦਿਅਕ ਪ੍ਰਣਾਲੀ ਰਾਹੀਂ ਵੀ ਉਹ ਗੁਣ ਆ ਜਿਹੜੇ ਕਿ ਇੱਕ ਨਾਗਰਿਕ ਦੇ ਵਿੱਚ ਵਿਕਸਿਤ ਹੋ ਸਕਦੇ ਨੇ। ਹਾਂਜੀ, ਅਗਲਾ ਪੁਆਇੰਟ ਹੈਗਾ ਸੁਤੰਤਰ ਨਿਆਂਪਾਲਿਕਾ। ਲੋਕਤੰਤਰ ਪ੍ਰਣਾਲੀ ਦੇ ਵਿੱਚ ਸਰਵਉੱਚ ਜਿਹੜੇ ਕਿ ਕਾਨੂੰਨ ਦਾ ਸ਼ਾਸਨ ਹੁੰਦਾ ਅਤੇ ਅਜਿਹੀ ਪ੍ਰਣਾਲੀ ਦੇ ਵਿੱਚ ਲੋਕਾਂ ਨੂੰ ਮਹੱਤਵਪੂਰਨ ਮੌਲਿਕ ਅਧਿਕਾਰ ਵੀ ਪ੍ਰਦਾਨ ਕੀਤੇ ਜਾਂਦੇ ਨੇ। ਤਾਂ ਇਹਦੇ ਲਈ ਇਹ ਜ਼ਰੂਰੀ ਹੈ ਕਿ ਜਿਹੜਾ ਨਿਆਂਪਾਲਿਕਾ ਉਹ ਸੁਤੰਤਰ ਹੋਣਾ ਚਾਹੀਦਾ, ਤਾਂ ਕਿ ਜਿਹੜੇ ਮੌਲਿਕ ਅਧਿਕਾਰ ਨੇ ਉਹਨਾਂ ਦੀ ਜਿਹੜੇ ਕਿ ਰੱਖਿਆ ਹੋ ਸਕੇ, ਉਹਨਾਂ ਦੀ ਸੁਰੱਖਿਆ ਹੋ ਸਕੇ। ਅਤੇ ਸੁਤੰਤਰ ਅਤੇ ਨਿਰਪੱਖ ਨਿਆਂਪਾਲਿਕਾ ਦੀ ਜੇ ਹੋਂਦ ਆ ਤਾਂ ਹੀ ਜਿਹੜੇ ਕਿ ਉਹ ਨਿਆਂਪਾਲਿਕਾ ਸੰਵਿਧਾਨ ਦੀ ਉਲੰਘਣਾ ਕਰਨ ਵਾਲੇ ਕਾਨੂੰਨਾਂ ਨੂੰ ਅਸੰਵਿਧਾਨਿਕ ਘੋਸ਼ਿਤ ਕਰ ਸਕਦੇ ਜਦੋਂ ਉਹ ਨਿਰਪੱਖ ਹੋਊਗੀ। ਲਿਖਤੀ ਸੰਵਿਧਾਨ। ਹਾਂਜੀ, ਲੋਕਤੰਤਰ ਦੀ ਸਫਲਤਾ ਲਈ ਇਹ ਵੀ ਸ਼ਰਤ ਹੈ, ਇਹ ਵੀ ਅਵਸਥਾ ਹੈ ਕਿ ਸੰਵਿਧਾਨ ਲਿਖਤੀ ਹੋਣਾ ਚਾਹੀਦਾ। ਲਿਖਤੀ ਸੰਵਿਧਾਨ ਦੁਆਰਾ ਸਰਕਾਰ ਦੇ ਜਿਹੜੇ ਅੰਗ ਨੇ, ਉਹਨਾਂ ਦੀਆਂ ਸ਼ਕਤੀਆਂ, ਸਰਕਾਰ ਅਤੇ ਲੋਕਾਂ ਦੇ ਪਰਸਪਰ ਸੰਬੰਧ, ਨਾਗਰਿਕ ਦੇ ਮੌਲਿਕ ਅਧਿਕਾਰਾਂ ਦੀ ਸਪਸ਼ਟ ਵਿਵਸਥਾ, ਉਹ ਸਾਰੀ ਚੀਜ਼ ਜਿਹੜੀ ਕਿ ਰਿਟਨ ਦੇ ਵਿੱਚ ਹੋਊਗੀ ਤਾਂ ਜਿਹੜੇ ਕਿ ਲੋਕਤੰਤਰ ਸਫਲ ਰਹੂਗਾ। ਕੇਂਦਰ ਅਤੇ ਰਾਜਾਂ ਦੇ ਵਿੱਚ ਸ਼ਕਤੀਆਂ ਦੀ ਵੰਡ, ਇਹ ਸਭ ਕੁਛ ਲਿਖਤੀ ਦੇ ਰੂਪ 'ਚ ਹੋਣਾ ਜ਼ਰੂਰੀ ਹੈ। ਅੱਗੇ ਹੈਗਾ ਸੁਤੰਤਰ ਅਤੇ ਇਮਾਨਦਾਰ ਪ੍ਰੈਸ। ਹਾਂਜੀ, ਮੀਡੀਆ ਜਿਹੜੇ ਕਿ ਉਹ ਵੀ ਸੁਤੰਤਰ ਹੋਣਾ ਚਾਹੀਦਾ ਅਤੇ ਇਮਾਨਦਾਰ ਹੋਣਾ ਚਾਹੀਦਾ। ਇਹ ਵੀ ਲੋਕਤੰਤਰ ਦੀ ਸਫਲਤਾ ਲਈ ਜ਼ਰੂਰੀ ਹੈ। ਸੁਤੰਤਰ ਪ੍ਰੈਸ ਤੋਂ ਬਿਨਾਂ ਲੋਕਤੰਤਰ ਦੀ ਸਫਲਤਾ ਅਸੰਭਵ ਹੈ, ਠੀਕ ਹੈ। ਜੇਕਰ ਜਿਹੜਾ ਮੀਡੀਆ ਸੁਤੰਤਰ ਹੋਊਗਾ ਤਾਂ ਹੀ ਉਹ ਲੋਕਾਂ ਦੇ ਵਿਚਾਰਾਂ ਦੀ ਪ੍ਰਤੀਨਿਧਤਾ ਕਰ ਸਕੂਗਾ ਅਤੇ ਜਿਹੜੀਆਂ ਵੀ ਕੋਈ ਬੁਰਾਈਆਂ ਨੇ ਉਹਨਾਂ ਨੂੰ ਸਾਹਮਣੇ ਲਿਆ ਸਕੂਗਾ, ਜਾਂ ਜਿਹੜੇ ਕੋਈ ਵੀ ਜਿਹੜੀ ਕ੍ਰਿਟੀਸਿਜ਼ਮ ਹੈ, ਉਹ ਸਰਕਾਰ ਦੀਆਂ ਨੀਤੀਆਂ ਨੇ, ਉਹਨਾਂ ਦੀ ਰਚਨਾਤਮਕ ਤੌਰ 'ਤੇ ਆਲੋਚਨਾ ਤਾਂ ਹੀ ਕਰ ਸਕੂਗਾ ਜਦੋਂ ਮੀਡੀਆ ਜਿਹੜਾ ਕਿ ਸੁਤੰਤਰ ਹੋਊਗਾ ਅਤੇ ਇਮਾਨਦਾਰ ਹੋਊਗਾ। ਅੱਗੇ ਹੈਗਾ ਯੋਗ ਅਤੇ ਇਮਾਨਦਾਰ ਨੇਤਾ। ਹਾਂਜੀ, ਲੋਕਤੰਤਰੀ ਸ਼ਾਸਨ ਪ੍ਰਣਾਲੀ ਦੇ ਵਿੱਚ ਕੀ ਹੋਣਾ ਚਾਹੀਦਾ ਕਿ ਨੇਤਾ ਨੇ ਜਿਹੜੇ ਕਿ ਯੋਗ ਹੋਣੇ ਚਾਹੀਦੇ ਨੇ, ਲੀਡਰ ਇਮਾਨਦਾਰ ਹੋਣੇ ਚਾਹੀਦੇ ਨੇ। ਲੋਕਤੰਤਰੀ ਸ਼ਾਸਨ ਪ੍ਰਣਾਲੀ ਦੇ ਵਿੱਚ ਜਿਹੜੇ ਕਿ ਇਹ ਹੈ ਕਿ ਇਸ ਪ੍ਰਣਾਲੀ ਵਿੱਚ ਕਿਸੇ ਇੱਕ ਵਿਅਕਤੀ ਨੂੰ ਅਗਵਾਈ ਕਰਨ ਦਾ ਮੌਕਾ ਮਿਲ ਸਕਦਾ, ਪਰ ਲੋਕਤੰਤਰ ਦੀ ਸਫਲਤਾ ਲਈ ਇਹ ਜ਼ਰੂਰੀ ਹੈ ਕਿ ਕੇਵਲ ਯੋਗ ਅਤੇ ਇਮਾਨਦਾਰ ਨੇਤਾ ਹੀ ਸ਼ਾਸਨ ਪ੍ਰਣਾਲੀ ਦੇ ਵਿੱਚ ਅਗਵਾਈ ਕਰਨ। ਮੀਨਸ ਜਿਵੇਂ ਹੁਣ ਆਪਾਂ ਪ੍ਰਤੀਨਿਧ ਚੁਣਦੇ ਹਾਂ, ਠੀਕ ਹੈ, ਪ੍ਰਤੀਨਿਧ ਜਿਹੜਾ ਚੁਣਿਆ ਜਾ ਰਿਹਾ ਵੀ ਉਹ ਕਿਵੇਂ ਦਾ ਹੋਣਾ ਚਾਹੀਦਾ? ਇੱਕ ਯੋਗ ਹੋਣਾ ਚਾਹੀਦਾ, ਇੱਕ ਇਮਾਨਦਾਰ ਹੋਣਾ ਚਾਹੀਦਾ। ਆਪਾਂ ਤਾਂ VOTING ਕਰਤੀ, ਜਿਹੜਾ ਉਹ ਜਿੱਤ ਗਿਆ ਉਹ ਜਿਹੜਾ ਯੋਗ ਅਤੇ ਇਮਾਨਦਾਰ ਹੋਣਾ ਚਾਹੀਦਾ, ਤਾਂ ਹੀ ਜਿਹੜੇ ਕਿ ਲੋਕਤੰਤਰ ਜਿਹੜਾ ਕਿ ਸਫਲ ਰਹਿ ਸਕੂਗਾ।
ਜੇਕਰ ਨੇਤਾ ਭ੍ਰਿਸ਼ਟਾਚਾਰੀ ਹੋਣਗੇ ਤਾਂ ਲੋਕਤੰਤਰੀ ਸ਼ਾਸਨ ਪ੍ਰਣਾਲੀ ਜਨ ਹਿੱਤਾਂ ਲਈ ਨਹੀਂ, ਸਗੋਂ ਸ਼ਾਸਕ ਦੇ ਹਿੱਤਾਂ ਲਈ ਕੰਮ ਕਰੂਗੀ ਫਿਰ। ਅਤੇ ਇਹਦੇ ਨਾਲ ਪ੍ਰਸ਼ਾਸਕੀ ਅਧਿਕਾਰੀ ਵੀ ਜਿਹੜੇ ਭ੍ਰਿਸ਼ਟਾਚਾਰ ਫੈਲ ਜੂਗਾ, ਸ਼ਿਕਾਰ ਹੋ ਜਾਣਗੇ। ਸਥਾਨਕ ਸਵੈ ਸ਼ਾਸਨ, ਹਾਂਜੀ, ਸਥਾਨਕ ਸਵੈ ਸ਼ਾਸਨ ਵੀ ਸੁਤੰਤਰ ਜਿਹੜੇ ਕਿ ਆਪਾਂ ਕਹਿ ਸਕਦੇ ਕਿ ਲੋਕਤੰਤਰ ਸਫਲਤਾ ਲਈ ਇਹ ਇੱਕ ਵਧੀਆ ਸ਼ਰਤ ਹੈ, ਠੀਕ ਹੈ। ਸਥਾਨਕ ਸਵੈ ਸ਼ਾਸਨ ਹੋਣਾ ਚਾਹੀਦਾ। ਸਥਾਨਕ ਸਵੈ ਸ਼ਾਸਨ ਤੋਂ ਬਿਨਾਂ ਲੋਕਾਂ ਦੇ ਵਿੱਚ ਸੁਤੰਤਰਤਾ ਦੀ ਭਾਵਨਾ ਜਿਹੜੀ ਕਿ ਘੱਟ ਵਿਕਸਿਤ ਹੋਊਗੀ। ਲੋਕਾਂ ਨੂੰ ਜਿਹੜੇ ਕਿ ਲੋਕਤੰਤਰੀ ਸ਼ਾਸਨ ਪ੍ਰਣਾਲੀ ਬਾਰੇ ਬਹੁਤ ਜਿਹੜੀ ਜਾਣਕਾਰੀ ਮਿਲਦੀ ਹੈ। ਸਥਾਨਕ ਜਿਵੇਂ ਆਪਾਂ ਜਿਹੜੇ ਕਿ ਸਰਪੰਚੀ ਦੀ ਚੋਣ ਹੁੰਦੀ ਹੈ, ਆਪਾਂ ਨੂੰ ਪਤਾ ਲੱਗਦਾ ਕਿ ਆਪਾਂ ਵੋਟ ਅਦਾ ਕਰ ਰਹੇ ਹਾਂ, ਆਪਣੀ ਵੋਟ ਦੀ ਕਿੰਨੀ ਕੁ ਕੀਮਤ ਹੈ। ਪਿੰਡ ਦੇ ਵਿੱਚ ਆਪਾਂ ਸਰਪੰਚ ਚੁਣਿਆ, ਸ਼ਹਿਰਾਂ ਦੇ ਵਿੱਚ ਜਿਹੜੇ ਕਿ ਮੇਅਰ ਚੁਣੇ ਜਾਂਦੇ ਨੇ, ਕੌਂਸਲਰ ਚੁਣੇ ਜਾਂਦੇ ਨੇ। ਆਪਾਂ ਨੂੰ ਪਤਾ ਲੱਗਦਾ ਕਿ ਇਹਨਾਂ ਸਥਾਨਕ ਸਰਕਾਰਾਂ ਜਿਹੜੀਆਂ ਬਣਦੀਆਂ ਨੇ, ਆਪਾਂ ਚੁਣਦੇ ਹਾਂ, ਠੀਕ ਹੈ, ਵੀ ਕਿਸ ਢੰਗ ਦੇ ਨਾਲ ਜਿਹੜੇ ਕਿ ਆਪਾਂ ਨੇ ਆਪਣੀ ਇੱਕ ਵੋਟ ਦੀ ਕਿੰਨੀ ਕੁ ਕੀਮਤ ਹੈ, ਠੀਕ ਹੈ, ਕਿ ਉਹਨਾਂ ਨੇ ਵਧੀਆ ਕੰਮ ਕੀਤਾ ਜਾਂ ਨਹੀਂ ਕੀਤਾ। ਆਪਾਂ ਨੈਕਸਟ ਟਾਈਮ ਉਹਨਾਂ ਦੇ ਪ੍ਰਤੀ ਆਪਣੀ ਰਾਏ ਬਣਾਉਂਦੇ ਹਾਂ ਅਤੇ ਇਹੀ ਰਾਏ ਜਿਹੜੀ ਕਿ ਆਪੇ ਅੱਗੇ ਆਪਣੀ ਜਿਹੜੀ ਕਿ ਲੋਕ ਸਭਾ ਅਤੇ ਰਾਜ ਵਿਧਾਨ ਸਭਾ ਦੇ ਵਿੱਚ ਜਿਹੜੀ ਕਿ ਆਪਣੀ ਜਿਹੜੀ ਰਾਏ ਬਣਦੀ ਹੈ, ਉਹੀ ਇੱਥੋਂ ਹੀ ਬਣਨੀ ਸ਼ੁਰੂ ਹੁੰਦੀ ਹੈ, ਠੀਕ ਹੈ। ਮਤਲਬ ਕਿ ਸਥਾਨਕ ਸਵੈ ਸ਼ਾਸਨ ਸਰਕਾਰਾਂ ਰਾਹੀਂ ਲੋਕਾਂ ਨੂੰ ਜਾਗਰੂਕਤਾ ਪੈਦਾ ਹੁੰਦੀ ਹੈ। ਸਟੂਡੈਂਟਸ, ਜਿਸ ਢੰਗ ਦੇ ਨਾਲ ਮੈਂ ਸਮਝਾ ਰਹੀ ਹਾਂ, ਤੁਸੀਂ ਐਵੇਂ ਹੀ ਜਿਹੜੀ ਕਿ ਆਪਣਾ ਯਾਦ ਕਰਨਾ। ਸੁਤੰਤਰ ਚੋਣਾਂ, ਹਾਂਜੀ, ਕਿਉਂਕਿ ਇਹ ਪੋਲੀਟੀਕਲ ਹੈ, pooitical science ਦੇ ਵਿੱਚ ਵੱਧ ਤੋਂ ਵੱਧ ਐਗਜ਼ਾਮਪਲਸ ਦੇ ਰਾਹੀਂ ਹੀ ਬੱਚਾ ਸਮਝ ਸਕਦਾ ਹੁੰਦਾ। ਸੁਤੰਤਰ ਚੋਣਾਂ, ਲੋਕਤੰਤਰ ਦੀ ਸਫਲਤਾ ਲਈ ਇਹ ਜ਼ਰੂਰੀ ਹੈ ਕਿ ਜਿਹੜੇ ਕਿ ਚੋਣਾਂ ਨੇ ਉਹ ਸੁਤੰਤਰ ਹੋਣੇ ਚਾਹੀਦੀਆਂ ਨੇ, ਬਿਨਾਂ ਕਿਸੇ ਪ੍ਰਭਾਵ ਤੋਂ ਹੋਣੀਆਂ ਚਾਹੀਦੀਆਂ ਨੇ। ਲੋਕਾਂ ਦਾ ਉੱਚਾ ਨੈਤਿਕ ਚਰਿੱਤਰ, ਹਾਂਜੀ, ਲੋਕਾਂ ਦਾ ਨੈਤਿਕ ਚਰਿੱਤਰ ਹੈ ਜਿਹੜਾ ਕਿ ਉੱਚਾ ਹੋਣਾ ਚਾਹੀਦਾ। ਲੋਕ ਇਮਾਨਦਾਰ ਹੋਣੇ ਚਾਹੀਦੇ ਨੇ, ਉਦਾਰ ਹੋਣੇ ਚਾਹੀਦੇ ਨੇ, ਦੇਸ਼ ਭਗਤੀ ਵਾਲੇ ਹੋਣੇ ਚਾਹੀਦੇ ਨੇ, ਨਾਗਰਿਕਤਾ ਦੇ ਗੁਣਾਂ ਨਾਲ ਭਰਪੂਰ ਹੋਣੇ ਚਾਹੀਦੇ ਨੇ। ਉਹਨਾਂ ਨੂੰ ਆਪਣੀ ਵੋਟ ਦੀ ਜਿਹੜੀ ਕਿ ਉਹਨਾਂ ਨੂੰ ਕੀਮਤ ਦਾ ਪਤਾ ਹੋਣਾ ਚਾਹੀਦਾ, ਉਹਨਾਂ ਨੂੰ ਅਹਿਸਾਸ ਹੋਣਾ ਚਾਹੀਦਾ ਕਿ ਸਾਡੀ ਵੋਟ ਦੀ ਕਿੰਨੀ ਕੁ ਕੀਮਤ ਹੈ, ਠੀਕ ਹੈ। ਅਤੇ ਵੀ ਸਾਡੀ ਜਿਹੜੀ ਵੋਟ ਅਦਾ ਕਰਕੇ ਅਸੀਂ ਦੇਸ਼ ਨੂੰ, ਰਾਜ ਨੂੰ ਚਲਾਉਣ ਦੇ ਵਿੱਚ ਜਿਹੜੇ ਆਪਣੇ ਪ੍ਰਤੀਨਿਧ ਚੁਣਨੇ ਨੇ, ਠੀਕ ਹੈ, ਉਹਨਾਂ ਦੇ ਵਿੱਚ ਹਿੱਸਾ ਪਾਉਣਾ। ਅਤੇ ਜੇ ਉਹਨਾਂ ਲੋਕਾਂ ਦਾ ਨੈਤਿਕ ਚਰਿੱਤਰ ਉੱਚਾ ਹੋਊਗਾ ਤਾਂ ਜਿਹੜੇ ਕਿ ਉਹ ਵਧੀਆ ਢੰਗ ਦੇ ਨਾਲ ਸ਼ਾਸਨ ਪ੍ਰਣਾਲੀ ਦੇ ਵਿੱਚ ਹਿੱਸਾ ਲੈ ਸਕਣਗੇ। ਸੈਨਾ ਦਾ ਅਧੀਨਗੀ ਪੱਧਰ, ਹਾਂਜੀ, ਦੇਸ਼ ਦੀ ਸੈਨਾ ਨੂੰ ਸਰਕਾਰ ਦੇ ਅਸੈਨਿਕ ਅੰਗ ਦੇ ਅਧੀਨ ਰੱਖਿਆ ਜਾਣਾ ਚਾਹੀਦਾ, ਕਿਉਂਕਿ ਜੇ ਐਵੇਂ ਨਹੀਂ ਕੀਤਾ ਜਾਊਗਾ ਤਾਂ ਜਿਹੜਾ ਪਰਜਾਤੰਤਰੀ ਭਾਵ ਕਿ ਲੋਕਤੰਤਰ ਦੀ ਸਭ ਤੋਂ ਵੱਡੀ ਇਹ ਵਿਰੋਧੀ ਸਿੱਧ ਹੋਊਗੀ। ਅਤੇ ਨੈਕਸਟ ਹੈਗਾ ਸਵਸਥ ਜਨਮਤ। ਜਨਮਤ ਕੀ ਹੋ ਗਿਆ? ਲੋਕਾਂ ਦੀ ਰਾਏ, ਠੀਕ ਹੈ, ਪਬਲਿਕ ਓਪੀਨੀਅਨ। ਲੋਕਤੰਤਰ ਦੀ ਪਰਜਾਤੰਤਰ ਲੋਕਤੰਤਰ ਹੋ ਗਿਆ, ਸਰਕਾਰ ਲਈ ਜਨਮਤ 'ਤੇ ਆਧਾਰਿਤ ਹੁੰਦੀ ਹੈ ਲੋਕਤੰਤਰ ਸਰਕਾਰ, ਅਤੇ ਇਸ ਕਰਕੇ ਪਰਜਾਤੰਤਰ ਦੀ ਲੋਕਤੰਤਰ ਸਫਲਤਾ ਲਈ ਜ਼ਰੂਰੀ ਹੈ ਕਿ ਜਨਮਤ ਵਧੀਆ ਹੋਣਾ ਚਾਹੀਦਾ। ਲੋਕਾਂ ਦੀ ਰਾਏ ਇੱਕ ਜਿਹੜੀ ਉਹਨਾਂ ਨੇ ਬਣਾਉਣੀ, ਜੋ ਵੀ ਉਹਨਾਂ ਨੇ ਚੁਣਨਾ ਆਪਣਾ ਪ੍ਰਤੀਨਿਧੀ, ਇੱਕ ਸੋਚ ਸਮਝ ਕੇ, ਇੱਕ ਸੂਝ ਬੂਝ ਦੇ ਆਧਾਰ 'ਤੇ ਜਿਹੜੀ ਕਿ ਉਹਨੂੰ ਲੋਕਾਂ ਨੂੰ ਆਪਣੀ ਜਨਮਤ ਰਾਏ ਦੇਣੀ ਚਾਹੀਦੀ ਹੈ। ਜਨਮਤ ਰਾਏ ਭਾਵ ਕਿ ਜਿਹੜੇ ਆਪਣੇ ਉਹ ਵੋਟ ਅਦਾ ਕਰਦੇ ਨੇ।
ਘੱਟ ਗਿਣਤੀਆਂ ਨੂੰ ਯੋਗ ਪ੍ਰਤੀਨਿਧਤਾ। ਹਾਂਜੀ, ਹਰੇਕ ਲੋਕਤੰਤਰੀ ਪ੍ਰਣਾਲੀ ਦੇ ਵਿੱਚ ਧਾਰਮਿਕ, ਭਾਸ਼ਾਈ, ਨਸਲੀ ਜਾਂ ਹੋਰ ਕਿਸਮਾਂ ਦੀਆਂ ਘੱਟ ਗਿਣਤੀਆਂ ਜ਼ਰੂਰ ਹੁੰਦੀਆਂ ਨੇ। ਤਾਂ ਲੋਕਤੰਤਰ ਦੀ ਸਫਲਤਾ ਲਈ ਇਹ ਜ਼ਰੂਰੀ ਹੈ ਕਿ ਘੱਟ ਗਿਣਤੀਆਂ ਵੀ ਪੂਰੇ ਤਰੀਕੇ ਨਾਲ ਸੰਤੁਸ਼ਟਤਾ ਹੋਣੀ ਚਾਹੀਦੀ ਹੈ। ਘੱਟ ਗਿਣਤੀਆਂ ਨੂੰ ਵੀ ਜਿਹੜੇ ਕਿ ਉਹਨਾਂ ਦੀ ਵਸੋਂ ਦੇ ਆਧਾਰ 'ਤੇ ਜਿਹੜੀ ਇੱਕ ਵਿਸ਼ੇਸ਼ ਪ੍ਰਬੰਧ ਕੀਤਾ ਜਾਣਾ ਚਾਹੀਦਾ, ਜਿਹੜਾ ਉਹਨਾਂ ਦਾ ਵਿਸ਼ੇਸ਼ ਰਾਖਵਾਂਕਰਨ ਹੋਣਾ ਚਾਹੀਦਾ। ਅਤੇ ਇਹਦੇ ਨਾਲ ਜਿਹੜੇ ਕਿ ਘੱਟ ਗਿਣਤੀਆਂ ਵੀ ਜਿਹੜੇ ਕਿ ਆਪਣੇ ਤਾਂ ਕਿ ਲੋਕਤੰਤਰ ਦੀ ਸਫਲਤਾ ਦੇ ਵਿੱਚ ਆਪਣਾ ਹਿੱਸਾ ਪਾ ਸਕਣ। ਸੋ ਇਹ ਸੀ ਦੋ ਕੁਐਸਚਨਾਂ ਦੇ ਆਨਸਰਸ। Thanks. ਵੱਧ ਤੋਂ ਵੱਧ ਜਿਹੜੇ ਕਿ ਪੁਆਇੰਟਸ ਯਾਦ ਕਰਨੇ ਨੇ।